ਪੰਜ ਪੰਜ ਛੇ ਧੀਆਂ ਪੁੱਤ ਹੋਣ ਤੇ ਮੈਂ ਕੱਲਾ ਹਸਪੀਟਲ 'ਚ ਲੈ ਕੇ ਮੈਂ ਤੁਰਿਆ ਫਿਰਦਾ ਰਿਹਾ ਇਹਨਾਂ ਨੂੰ।
ਕੋਈ ਨਹੀਂ ਵੀਰੇ।
ਨਹੀਂ, ਗੱਲ ਇਹ ਨਹੀਂ ਆ, ਜਿਨ੍ਹਾਂ ਦਾ ਹੁਣ ਰੋਣ ਦਾ ਕੀ ਫਾਇਦਾ ਫਿਰ? ਹੁਣ ਭੈਣ ਤੂੰ ਰੋਂਦੀ ਪਈ ਆ, ਮੈਨੂੰ ਗੁੱਸਾ ਚੜਦਾ ਪਿਆ। ਜਿੱਦਣ ਬਾਪੂ ਬਿਮਾਰ ਸੀਗਾ, ਮੈਂ ਕੱਲੇ ਕੱਲੇ ਨੂੰ ਮੈਂ ਫੋਨ ਲਾਇਆ। 15 ਦਿਨ ਹੋ ਗਏ, ਇੱਕ ਜਣੇ ਨੇ ਫੋਨ ਲਾ ਕੇ ਪਤਾ ਨਹੀਂ ਲਿਆ ਉਹਦਾ। ਦੁੱਖ ਲੱਗਦਾ, ਉਹ ਵਿਚਾਰਾ ਤੜਫਦਾ ਤੜਫਦਾ ਮਰ ਗਿਆ। ਜਿੱਦਣ ਬਾਪੂ ਨੂੰ ਖੜਿਆ, ਉਦਣ ਕੋਈ ਪਹੁੰਚਿਆ ਨਹੀਂ ਆ। ਮਗਰੋਂ ਪਤਾ ਲੱਗਾ ਵੀ ਥਾਂ ਵਾਸਤੇ ਇਹਦੇ ਮੁੰਡੇ ਸਾਰੇ ਲੜਨ ਡਏ ਆਪਸ ਵਿੱਚ।
ਆਹੋ, ਗਈ ਗੱਲ ਮੇਰੇ ਕੋਲ, ਮੈਨੂੰ ਪਤਾ ਲੱਗਾ ਸੀ ਰੌਲਾ।
ਕਿੰਨੇ ਤੁਹਾਨੂੰ ਆਖਿਆ ਥਾਂ ਵਾਸਤੇ?
ਹਾਂਜੀ।
ਹੁਣ ਕੁੜੀਆਂ ਲੜਨ ਆਈਆਂ।
ਇੱਥੇ ਸਾਰੇ ਰੌਲਾ ਪਿਆ ਇੱਥੇ।
ਦੱਸੋ ਨਾ ਇੱਕ ਵਾਰੀ ਮੈਨੂੰ।
ਹਾਂਜੀ, ਕਿਉਂ ਨਹੀਂ ਰੌਲਾ ਪਿਆ ਇੱਥੇ? ਸਾਰੇ ਦੱਸਦੇ ਆ, ਕੁੜੀ ਦਾ ਮੁੰਡਾ ਭਰਾ ਹੀ ਦੱਸਦਾ ਉਹਦਾ, ਜਿਹੜਾ ਇੱਥੋਂ ਗਿਆ ਸੀਗਾ।
ਭਾਈ, ਵੀਡੀਓ ਨਾ ਜੀ ਬਣਾਇਆ, ਹੁਣ ਵੀ ਇਹਨੂੰ ਕਦਮ
ਬਣਾ ਲਈ ਤੂੰ ਵੀਡੀਓ। ਨਹੀਂ ਬੰਦ, ਵੀਡੀਓ ਬੰਦ ਨਹੀਂ ਕਰਨੀ। ਵਾਹਿਗੁਰੂ।
ਪਰੇ ਕਰ ਲਓ ਨਾ, ਥੱਲੇ ਕੱਪੜੇ ਥੱਲੇ ਕਰ ਲਓ, ਆਪ ਇੱਥੇ ਬਹਿ ਜਾਓ ਵਿੱਚ।
ਕੀ ਫਾਇਦਾ ਰੋਣ ਦਾ? ਇਹ ਕੀ ਲੱਗਦੀ ਇਹਨਾਂ ਦੀਆਂ? ਕੀ ਲੱਗਦੀ ਇਹਨਾਂ ਦੀਆਂ?
ਕਿਹੜੇ ਜੀ?
ਇਹ ਕੁੜੀ।
ਉਹ ਗੁੱਡੀ ਆ।
ਅੱਛਾ, ਉਹ ਕੁੜੀ ਆ।
ਹਾਂਜੀ।
ਆਹ ਕੁੜੀ?
ਇਹ ਨੂੰਹ ਆ, ਉਹਦਾ ਨਹੀਂ ਜੇ ਪਤਾ ਮੈਨੂੰ।
ਇਹ ਕੌਣ ਆ?
ਮੈਂ ਤੇ ਆਪ ਮੇਰੇ ਚਾਚੇ ਦੇ ਮਤਲਬ।
ਇਹ ਕੌਣ ਭੈਣ?
ਉਹ ਮੇਰੀ ਚਾਚੀ ਵੀ ਆ ਤੇ ਮਤਲਬ ਇਹਨਾਂ ਦੀ।
ਆਹ ਉਹਦੀ ਕੁੜੀ ਆ।
ਨਹੀਂ, ਇੱਧਰ ਆਓ। ਚਾਚੀ ਹੁੰਦੀ।
ਬੜਾ ਤੁਹਾਂ ਤੇ ਚਾਰਾ ਮਾਰਿਆ ਸੀ ਪਰ।
ਭੈਣ, ਕੀ ਹੁਣ ਰੋਂਦੀਆਂ ਪਈਆਂ, ਹੁਣ ਕੀ ਰੋਂਦਾ ਇਹਨਾਂ ਦਾ ਕੋਈ ਫਾਇਦਾ ਵਾ?
ਕੋਈ ਵੀ ਨਾ ਤਾਂ ਕੋਈ ਫਾਇਦਾ।
ਹੁਣ ਮੈਨੂੰ ਗੁੱਸਾ ਚੜਦਾ ਵੇਖ ਵੇਖ ਕੇ। ਮੈਂ ਭੈਣ ਫੋਨ ਲਾਉਂਦਾ ਰਿਹਾ ਇਹਨਾਂ ਨੂੰ ਕਿ ਤੁਹਾਡਾ ਪਿਓ ਬਿਮਾਰ ਪਿਆ ਵਾ ਹਸਪੀਟਲ ਦੇ ਵਿੱਚ, ਅਸੀਂ ਲੈ ਕੇ ਚੱਲੇ ਆ, ਕੋਈ ਨਾ ਕੋਈ ਆ ਜਾਓ। 3 ਦਿਨ ਹੋ ਗਏ ਆ।
ਉਹ ਛੋਟੀ ਕੁੜੀ ਅਜੇ ਨਹੀਂ ਆਈ।
ਹਾਂਜੀ।
ਜਿਹਦੇ ਕੋਲ ਨੰਬਰ ਹੈ।
ਇਹਦੇ ਭਰਾ ਨੂੰ ਮੈਂ ਫੋਨ ਲਾਇਆ, ਇਹਨਾਂ ਨੂੰ ਮੈਂ ਫੋਨ ਲਾਇਆ, ਸਾਰਿਆਂ ਨੂੰ ਫੋਨ ਲਾਇਆ। ਕੱਲਾ ਪੰਜ ਛੇ ਧੀਆਂ ਪੁੱਤ ਹੋਣ ਤੇ ਮੈਂ ਕੱਲਾ ਹਸਪੀਟਲ 'ਚ ਲੈ ਕੇ ਮੈਂ ਤੁਰਿਆ ਫਿਰਦਾ ਰਿਹਾ ਇਹਨਾਂ ਨੂੰ।
ਕੋਈ ਨਹੀਂ ਵੀਰੇ।
ਨਹੀਂ, ਗੱਲ ਇਹ ਨਹੀਂ ਆ, ਜਿਨ੍ਹਾਂ ਦਾ ਹੁਣ ਰੋਣ ਦਾ ਕੀ ਫਾਇਦਾ ਫਿਰ?
ਬੜਾ ਦੁੱਖ ਲੱਗਾ ਮੈਨੂੰ ਉਦੋਂ। ਮੈਂ ਰਾਤ ਕੱਲਾ, ਮੈਂ ਤੇ ਕਿਰਾਏ ਤੇ ਮੁੰਡਾ ਕੀਤਾ ਵੀ ਚੱਲ ਮੈਂ ਯਾਰ ਤੈਨੂੰ ਮੈਂ ਦਿਹਾੜੀ ਦੇ ਦੂੰਗਾ ਤੇ ਤੂੰ ਹਸਪੀਟਲ 'ਚ ਬਾਪੂ ਦੀ ਦੇਖ ਰੇਖ ਕਰਨੀ ਆ। ਹੁਣ ਭੈਣ ਤੂੰ ਰੋਂਦੀ ਪਈ ਆ, ਮੈਨੂੰ ਗੁੱਸਾ ਚੜਦਾ ਪਿਆ। ਜਿੱਦਣ ਬਾਪੂ ਬਿਮਾਰ ਸੀਗਾ, ਮੈਂ ਕੱਲੇ ਕੱਲੇ ਨੂੰ ਮੈਂ ਫੋਨ ਲਾਇਆ ਤੁਹਾਡੇ ਭਰਾਵਾਂ ਨੂੰ, ਠੀਕ ਹੈ, ਤੇਰੀ ਭੈਣ ਨੂੰ ਫੋਨ ਗਿਆ, ਠੀਕ ਹੈ ਜੀ। ਤੁਹਾਨੂੰ ਇਹ ਨਹੀਂ ਪਤਾ ਬਾਪੂ ਸਾਡਾ ਕਿੱਥੇ ਆ। ਮੈਂ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਫੋਨ ਲਾਇਆ, ਮੈਂ ਕਿਹਾ ਬਾਪੂ ਬਹੁਤ ਜ਼ਿਆਦਾ ਢਿੱਲਾ ਜੇ, ਇੱਕ ਵਾਰੀ ਉਹਨਾਂ ਨਾਲ ਮੇਰੀ ਗੱਲ ਕਰਵਾ ਦਿਓ। ਕੋਈ ਕਿਸੇ ਦੀ ਗੱਲ ਨਹੀਂ ਹੋਈ। ਭੈਣੇ, ਤੇਰੀ ਭੈਣ ਨੂੰ ਵੀ ਪਤਾ ਸੀਗਾ, ਤੇਰੇ ਭਰਾ ਨੂੰ ਵੀ ਪਤਾ ਸੀਗਾ, ਠੀਕ ਹੈ ਜੀ। ਤੈਨੂੰ ਵੀ ਪਤਾ ਸੀ ਵੀ ਮੇਰਾ ਬਾਪੂ ਕਿਹੜੇ ਆਸ਼ਰਮ ਵਾਲਿਆਂ ਨੇ ਖੜਿਆ। 15 ਦਿਨ ਹੋ ਗਏ ਖੜੇ ਨੂੰ। ਹੱਦ ਹੋ ਗਈ, ਕਿਉਂ ਨਹੀਂ ਪਤਾ ਹੋਊਗਾ?
ਇਹ ਭਰਾ ਨਹੀਂ ਕਰਦਾ ਫੋਨ ਇਹਨੂੰ।
15 ਦਿਨ ਹੋ ਗਏ, ਇੱਕ ਜਣੇ ਨੇ ਫੋਨ ਲਾ ਕੇ ਪਤਾ ਨਹੀਂ ਲਿਆ ਉਹਦਾ।
ਗੱਲ ਤੇ ਆ ਵੀ ਜੇ ਚੱਲ
ਰਾਤ ਲੈ ਕੇ ਹਸਪੀਟਲ ਦੇ ਵਿੱਚ ਰਾਤ ਲੈ ਕੇ ਅਸੀਂ ਤੁਰੇ ਫਿਰਦੇ ਰਹੇ ਇਹਨੂੰ।
ਖਰਚਾ ਤੇ ਇਹਨਾਂ ਲਾਉਣਾ ਸੀ।
ਨਹੀਂ, ਉਦੋਂ ਜਿੱਦਣ ਹਸਪਤਾਲ ਖੜਿਆ, ਉਦਣ ਆਖਣ ਡਏ ਹਸਪਤਾਲ ਲੈ ਗਏ।
ਹਾਂ।
ਬਾਪੂ ਜ਼ਿਆਦਾ ਠੀਕ।
ਮੈਂ ਲੈ ਕੇ ਹਸਪੀਟਲ ਗਿਆ, ਮੇਰੇ ਕੋਲ ਵੀਡੀਓ ਬਣੀਆਂ ਪਈਆਂ ਵਾ। ਦੁੱਖ ਲੱਗਦਾ, ਉਹ ਵਿਚਾਰਾ ਤੜਫਦਾ ਤੜਫਦਾ ਮਰ ਗਿਆ ਵਿਚਾਰਾ ਉਹ।
ਬਾਕੀ ਮੰਨ ਲਓ ਉੱਥੇ ਪਤਾ ਨਹੀਂ 30 ਜਣੇ ਹੋਰ ਹੋਣੇ ਆ।
ਹੁੰਦਾ ਕੰਮ ਮਗਰ ਨਹੀਂ ਆਇਆ। ਇਹ ਵੀ ਤਾਂ
ਮੇਰੀ ਨਾ ਸਕੀ ਮੇਰੀ ਭੈਣ ਮੇਰੇ ਨਾਲ ਹੁਣ ਪਰਸੋਂ ਦੀ ਬੋਲਣ ਨਹੀਂ ਡਈ। ਮੇਰੀ ਸਕੀ ਭੈਣ ਪਰਸੋਂ ਦੀ ਮੇਰੇ ਨਾਲ ਬੋਲਣ ਨਹੀਂ ਡਈ। ਕਾਰਨ ਕੀ ਸੀਗਾ ਵੀ ਉਹਨਾਂ ਦਾ ਮਾਮਾ ਬਿਮਾਰ ਵਾ, ਠੀਕ ਆ, ਉਹ ਕਹਿੰਦੇ ਸਾਡੇ ਨਾਲ ਹਸਪੀਟਲ ਚੱਲ। ਮੈਂ ਕਿਹਾ ਮੇਰੇ ਕੋਲ ਤੇ ਖੁਦ ਆਸ਼ਰਮ 'ਚ ਮਰੀਜ਼ ਆ, ਮੈਂ ਤੁਹਾਡੇ ਨਾਲ ਹਸਪੀਟਲ ਕਿੱਥੋਂ ਚੱਲ ਜਾਂ?
ਹਾਂਜੀ।
ਠੀਕ ਹੈ ਜੀ, ਹੁਣ ਇੱਕ ਮਰੀਜ਼ ਨਾਲ ਮੈਂ ਹਸਪਤਾਲ ਜਾਊਂਗਾ ਕਿ ਜਾਂ ਦੂਜੇ ਉਹਨਾਂ ਦੇ ਨਾਲ ਜਾਊਂਗਾ? ਤੇ ਮੈਨੂੰ ਕਹਿੰਦੀ ਇਹ ਤੂੰ ਮੇਰਾ ਭਰਾ ਕਾਹਦਾ ਆ? ਮੈਂ ਕਿਹਾ ਹੁਣ ਮੇਰੇ ਘਰੇ ਬੰਦਾ ਬਿਮਾਰ ਪਿਆ, ਆਸ਼ਰਮ ਮੇਰਾ ਘਰ ਵਾ, ਮੇਰਾ ਗੁਰਦੁਆਰਾ ਵਾ। ਮੈਂ ਕਿਹਾ ਮੇਰੇ ਘਰੇ ਬੰਦਾ ਬਿਮਾਰ ਪਿਆ ਵਾ, ਮਰਨ ਕਿਨਾਰੇ ਪਿਆ, ਮੈਂ ਕਿਹਾ ਮੈਂ ਤੇਰੇ ਨਾਲ ਹਸਪੀਟਲ ਕਿੱਦਾਂ ਤੁਰਿਆ ਫਿਰਾਂ? ਪਰਸੋਂ ਦੀ ਉਹਨੇ ਮੈਨੂੰ ਫੋਨ ਨਹੀਂ ਲਾਇਆ।
ਠੀਕ ਹੈ।
ਇਹਦੇ ਮੁੰਡੇ ਨੂੰ ਮੈਂ ਫੋਨ ਲਾਇਆ, ਕੱਲ ਵੀ ਫੋਨ ਲਾਇਆ ਮੈਨੂੰ। ਉਹ ਕੁੜੀ ਕਹਿੰਦੀ ਮੇਰੀ ਬਾਪੂ ਨਾਲ ਗੱਲ ਕਰਾ। ਮੈਂ ਕਿਹਾ ਭੈਣੇ, ਬਾਪੂ ਤੋਂ ਬੋਲਿਆ ਨਹੀਂ ਜਾਂਦਾ, ਬਾਪੂ ਨਾਲ ਮੈਂ ਗੱਲ ਨਹੀਂ ਕਰਾ ਸਕਦਾ, ਤੁਸੀਂ ਮੇਰੀਆਂ ਭੈਣਾਂ ਆਓ ਪਹੁੰਚੋ, ਹਨਾ। ਤੇ ਮੁੰਡਾ ਕਹਿੰਦਾ ਵੀਰ ਮੇਰੇ ਤੋਂ ਅੱਜ ਨਹੀਂ ਆਇਆ ਜਾਣਾ, ਮਤਲਬ ਕਿ ਮੈਂ ਸੋਮਵਾਰ ਆਉਂਗਾ। ਮੈਂ ਕੀਤਾ ਸੋਮਵਾਰ ਤੱਕ ਬਾਪੂ ਨੇ ਬਚਣਾ ਕਿ ਨਹੀਂ ਬਚਣਾ, ਉਹ ਗੱਲ ਹੋਈ। ਤੇ ਮਗਰੋਂ ਪਤਾ ਲੱਗਾ ਵੀਰੇ, ਜਿੱਦਣ ਬਾਪੂ ਨੂੰ ਖੜਿਆ ਉਦਣ ਕੋਈ ਪਹੁੰਚਿਆ ਨਹੀਂ ਆ। ਮਗਰੋਂ ਪਤਾ ਲੱਗਾ ਵੀ ਥਾਂ ਵਾਸਤੇ ਇਹਦੇ ਮੁੰਡੇ ਸਾਰੇ ਲੜਨ ਡਏ ਆਪਸ ਵਿੱਚ।
ਆਹੋ, ਗਈ ਗੱਲ ਮੇਰੇ ਕੋਲ ਵੀ, ਮੈਨੂੰ ਪਤਾ ਲੱਗਾ ਸੀ ਰੌਲਾ।
ਥਾਂ ਵਾਸਤੇ ਮਾਤਾ, ਥਾਂ ਵਾਸਤੇ ਬੰਦੇ ਇਕੱਠੇ ਹੋ ਗਏ, ਕੁੜੀਆਂ ਥਾਂ ਵਾਸਤੇ ਇਕੱਠੀਆਂ ਹੋਈਆਂ, ਬਾਪੂ ਵਾਸਤੇ ਕੋਈ ਇੱਕ ਜਣਾ ਨਹੀਂ ਆਇਆ।
ਠੀਕ ਹੈ, ਸਹੀ ਗੱਲ ਹੈ।
ਜੇ ਝੂਠ ਆ ਤੇ ਤੁਸੀਂ ਦੱਸੋ।
ਨਹੀਂ, ਸਹੀ ਗੱਲ ਹੈ।
ਮੈਂ ਤੇ ਸ਼ੁਕਰ ਕਰੋ ਅੱਜ ਬਾਪੂ ਨੂੰ ਇੱਥੇ ਲੈ ਆਇਆ, ਮੈਂ ਇੱਥੇ ਲੈ ਕੇ ਵੀ ਨਹੀਂ ਸੀ ਆਉਣਾ। ਉਹ ਮੁੰਡਾ ਤਰਲੇ ਕੱਢੀ ਗਿਆ, ਕਹਿੰਦਾ ਨਹੀਂ ਵੀਰੇ, ਸਾਡਾ ਬਾਪੂ ਆ, ਸਾਡੇ ਕੋਲ ਹੀ ਛੱਡ ਜਾ।
ਉੱਥੇ ਫਿਰ ਆਸ਼ਰਮ 'ਚ
ਮੈਂ ਤਾਂ ਉੱਥੇ ਸੰਸਕਾਰ ਕਰ ਦੇਣਾ ਸੀਗਾ।
ਸ਼ਾਬਾਸ਼ ਏ ਤੁਹਾਡੇ, ਮੈਂ ਕਿਹਾ ਜਿਹੜੇ ਤੁਸੀਂ ਆ ਗਏ ਜੇ ਪੁੱਜ ਗਏ ਜੇ।
ਆਖਿਆ ਥਾਂ ਵਾਸਤੇ।
ਹਾਂਜੀ।
ਕੌਣ ਕੁੜੀਆਂ ਲੜਨ ਆਈਆਂ?
ਇੱਥੇ ਸਾਰੇ ਰੌਲਾ ਪਿਆ ਇੱਥੇ।
ਦੱਸੋ ਨਾ ਇੱਕ ਵਾਰੀ ਮੈਨੂੰ।
ਹਾਂਜੀ, ਕਿਉਂ ਨਹੀਂ ਰੌਲਾ ਪਿਆ ਇੱਥੇ? ਸਾਰੇ ਦੱਸਦੇ ਆ, ਕੁੜੀ ਦਾ ਮੁੰਡਾ ਭਰਾ ਹੀ ਦੱਸਦਾ ਉਹਦਾ ਜਿਹੜਾ ਇੱਥੋਂ ਗਿਆ ਸੀਗਾ।
ਕੁੜੀ ਆ, ਕਿਹੜਾ ਮੁੰਡਾ ਦੱਸੋ ਮੈਨੂੰ, ਕਿਹੜਾ ਆਂਹਦਾ ਥਾਂ ਵਾਸਤੇ ਕੁੜੀਆਂ?
ਉਹਨੇ ਆ ਹੀ ਜਾਣਾ ਇੱਥੇ ਘੰਟੇ ਤਾਈਂ। ਨਹੀਂ ਰੌਲਾ ਪਿਆ ਉਦਣ ਇੱਥੇ?
ਮੈਂ ਪੁੱਛੂੰਗਾ ਨਾ।
ਹਾਂਜੀ, ਮੁੰਡਾ ਆਪ ਖੁਦ ਦੱਸਣ ਡਿਆ।
ਤੁਸੀਂ ਚੁੱਪ ਕਰ ਰਹੋ, ਹਾਂ, ਕੋਈ ਗੱਲ ਨਹੀਂ।
ਕਿੰਨਾ ਵੀਰੇ ਭਾਜੀ ਦੁੱਖ ਲੱਗਦਾ ਵਾ।
ਜਿੰਨਾ ਕੁ ਥਾਂ ਇਹ, ਇੰਨਾ ਕੁ ਤੁਸੀਂ ਉਦਾਂ ਛੱਡਿਆ।
ਤੁਹਾਡਾ ਮੈਂ ਨਾਂ ਨਹੀਂ ਲਿਆ ਮੈਂ।
ਕੌਣ ਆਂਦਾ ਲੜਦਾ ਕੁੜੀ?
ਠੀਕ ਹੈ ਜੀ, ਹਾਂ।
ਕਰ ਜੋ।
ਇਹ ਤੋਂ ਜ਼ਿਆਦਾ ਥਾਂ ਤੇ ਸਬਜ਼ੀ
ਹਾਂ।
ਸਾਂਭਿਆ ਕੋਈ 15-20 ਦਿਨ, ਉਹਨੂੰ ਦੁੱਖ ਵੀ ਇਹ ਗੱਲ ਦਾ।
ਭਾਈ, ਹਸਪੀਟਲ ਦੇ ਵਿੱਚ ਕੋਈ ਨਹੀਂ ਪਹੁੰਚਿਆ।
ਭੈਣ ਭਾਈ ਤੇ ਖੜਦਾ ਕਿਉਂ?
ਮੰਨ ਕੇ ਚੱਲੋ ਵੀ ਉਹ ਤੇ ਬੱਚਿਆਂ ਨੂੰ ਵੱਧ ਸੀ, ਜਿਹਨੇ ਖੜਿਆ ਉਹਨੂੰ ਮਾਂ ਪਿਓ ਤੋਂ।
ਤੜਫਦਾ ਤੜਫਦਾ ਮਰਿਆ ਵਿਚਾਰਾ। ਤੁਸੀਂ ਮੇਰੇ ਦੁਸ਼ਮਣ ਨਹੀਂ ਜੇ, ਮੇਰਾ ਤੁਹਾਡੇ ਨਾਲ ਕੋਈ ਥਾਂ ਬੱਤੇ ਦਾ ਰੌਲਾ ਨਹੀਂ ਆ।
ਮੰਨ ਕੇ ਚੱਲੋ ਵੀ
ਅਸੀਂ ਵੀ ਤੁਹਾਡੇ ਨਾਲ ਲੜਨ ਨਹੀਂ ਡਏ, ਕੋਈ ਗੱਲ ਨਹੀਂ ਕਰਨ ਡਏ।
ਕਰਨ ਦਾ ਆ ਕੋਈ।
ਜਿੰਨੇ ਕਿਸੇ ਨੇ ਦੱਸਿਆ ਹੋਊ ਵੀ ਥਾਂ ਵਾਸਤੇ ਮਗਰ।
ਭਾਜੀ, ਸਾਰਾ ਉਹਨਾਂ ਮੁੰਡੇ ਨੇ ਹੀ ਮੈਨੂੰ ਦੱਸਿਆ ਵਾ। ਇੱਥੇ ਮੁੰਡਾ ਹੀ ਕਹਿੰਦਾ ਵੀਰੇ ਲੜਾਈ, ਅੱਜ ਹੁਣ ਅੱਧਾ ਘੰਟਾ ਪਹਿਲਾਂ ਮੇਰੀ ਗੱਲ ਹੋਈ ਆ। ਆ ਜਿਹੜਾ ਇਹ ਮੁੰਡਾ ਉਹਨਾਂ ਜਿਹੜਾ ਉਦੋਂ ਇੱਥੇ ਸੀਗਾ।
ਉਹਦੇ ਉਹ ਆਂਦਾ ਲੜਨ ਆਈਆਂ।
ਸਾਰਿਆਂ ਨੂੰ ਪਤਾ ਵਾ ਤੇ।
ਕੋਈ ਨਹੀਂ, ਦੇ ਦੇਣੇ, ਫੜੋ ਤੁਸੀਂ।
ਹਾਂ, ਰਿਕਾਰਡਿੰਗਾਂ ਮੇਰੇ ਕੋਲ, ਵੀਡੀਓ ਮੇਰੇ ਕੋਲ ਆ, ਉਹਨਾਂ ਪ੍ਰੂਫ। ਦੂਜਾ ਵੀਰ ਨਾਲ ਗੱਲ ਹੋਈ ਮੇਰੀ।
ਚਾਰ ਵਾਰੀ ਭਾਜੀ ਮੈਂ ਉਹਨਾਂ ਨੂੰ ਆਖਿਆ ਵੀ ਸਾਲਿਓ ਮੈਂ ਲੈ ਜੰਨਾ।
ਹਾਂ। ਆਹੋ।
ਪਰ ਤੁਹਾਡੇ ਮੂੰਹ 'ਚ ਲੋਕਾਂ ਦੇਣਾ।
ਵੇਖ ਲਓ।
ਚਾਰ ਵਾਰੀ। ਇਹਦੇ ਵਾਸਤੇ ਕਿਤੇ ਥਾਂ ਨਹੀਂ, ਕਿਹਦੇ ਵਾਸਤੇ ਰੋਟੀ ਨਹੀਂ ਵਾਧੂ ਵੀ ਕੋ ਬੜਾ ਉਹ ਮਾਲਕ ਦਾ ਦਿੱਤਾ, ਪਰ ਇਸੇ ਸ਼ਰਮ ਨੂੰ ਵੀ ਤੁਹਾਨੂੰ ਨਹੀਂ ਜੇ ਲੋਕਾਂ ਜੀਣ ਦਾ। ਅੱਜ ਜਿੰਨੇ ਥਾਂ ਨੂੰ ਲੜਦੇ ਫਿਰਦੇ ਆ ਨਾ।
ਸਤਿ ਸ਼੍ਰੀ ਅਕਾਲ ਜੀ। ਆ ਇਹ ਉਦੋਂ ਨਹੀਂ ਸਿੰਘ ਸਾਹਿਬ ਜੀ ਮਿਲੇ ਸੀ ਹਨਾ, ਜਿੱਦਣ ਆਪਾਂ ਭੈਣ ਨੂੰ ਲੈ ਕੇ ਗਏ ਸੀਗੇ।
ਇਹ ਭਰਾ ਵਾ ਵੱਡੇ ਮੇਰੇ।
ਅੱਛਾ ਅੱਛਾ ਜੀ, ਅੱਛਾ ਅੱਛਾ ਜੀ।
ਨਹੀਂ ਨਹੀਂ, ਮੈਂ ਨਹੀਂ, ਮੈਂ ਚਾਹ ਪੀ ਕੇ ਆਇਆ ਜੀ।
ਨਹੀਂ, ਫੜੋ ਫੜੋ ਫੜੋ, ਕੋਈ ਨਹੀਂ।
ਸਿੰਘ ਸਾਹਿਬ ਜੀ, ਮਾਤਾ ਜੀ ਬਜ਼ੁਰਗਾਂ ਨੂੰ ਲੈ ਕੇ ਗਏ ਸੀ ਆਪਾਂ ਅੱਜ ਤੋਂ 10-15 ਦਿਨ ਪਹਿਲਾਂ, ਠੀਕ ਹੈ ਜੀ। ਚਲੋ ਕਹਿੰਦੇ ਨਹੀਂ ਸਾਂਭਦਾ ਕੋਈ, ਚਲੋ ਮੈਂ ਲੈ ਗਿਆ। ਆਪਾਂ ਇਹਨਾਂ ਨਾਲ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਤੇ, ਠੀਕ ਹੈ ਜੀ। ਜਦੋਂ 5-6 ਦਿਨ ਤੋਂ ਬਜ਼ੁਰਗ ਢਿੱਲਾ ਸੀਗਾ, ਕਾਫੀ ਢਿੱਲਾ ਸੀਗਾ, ਬੋਲਣ 'ਚ ਵੀ ਦਿੱਕਤ ਆਉਂਦੀ, ਲੈ ਬਾਥਰੂਮ ਰਾਹੀਂ ਨਾ ਪਾਸੀ ਆਉਂਦੀ ਸੀ ਨੀਰੀ। ਤੇ ਚਲੋ ਮੈਂ ਪਹਿਲਾਂ ਉੱਥੇ ਸਾਡੇ ਕੈਂਪ ਲੱਗਾ ਸੀਗਾ ਆਸ਼ਰਮ ਦੇ ਵਿੱਚ, ਪਹਿਲਾਂ ਉੱਥੇ ਡਾਕਟਰਾਂ ਨੂੰ ਵਿਖਾਇਆ, ਉਹ ਕਹਿੰਦੇ ਵੀਰੇ ਹਸਪੀਟਲ ਵਾਲਾ ਮਰੀਜ਼ ਨੂੰ ਲੈ ਕੇ ਜਾਓ। ਪਰਸੋਂ ਮੈਂ ਹਸਪੀਟਲ ਲੈ ਕੇ ਗਿਆ, ਮੈਂ ਰਾਤ ਸਾਰੀ ਰਾਤ ਹਸਪੀਟਲ 'ਚ ਰਿਹਾ। ਭਾਜੀ, ਗੁੱਸਾ ਜ਼ਰੂਰ ਲੱਗਦਾ, ਉਹ ਤੁਹਾਨੂੰ ਵੀ ਲੱਗਾ ਹਨਾ, ਪਰ ਬੜਾ ਦੁੱਖ ਲੱਗਦਾ ਵਾ ਵੀ ਇੰਨੇ ਬੱਚੇ ਹੋਣ ਤੇ ਫਿਰ ਵੀ ਇਦਾਂ ਘੁੰਮਦਾ, ਲਵਾਰਸਾਂ ਵਾਂਗੂ ਘੁੰਮਦਾ ਰਵੇ। ਪਰਸੋਂ ਮੈਂ ਹਸਪੀਟਲ ਲੈ ਗਿਆ, ਮੈਂ ਸਭ ਤੋਂ ਪਹਿਲਾਂ ਤੇ ਫੋਨ ਲਾਇਆ ਇਹਨਾਂ ਦੇ ਬੇਟੇ ਨੂੰ ਜਿਹੜਾ ਇਹ ਸੀਗਾ। ਮੈਂ ਕਿਹਾ ਵੀਰੇ ਬਾਪੂ ਬਹੁਤ ਢਿੱਲਾ ਵਾ ਤੇ ਆਪਾਂ ਹਸਪੀਟਲ ਲੈ ਕੇ ਚੱਲੇ ਆ ਤੇ ਤੁਸੀਂ ਆਓ। ਮੈਂ ਕਿਹਾ, ਕਹਿੰਦਾ ਵੀਰੇ ਮੇਰੇ ਤੋਂ ਪੈਸੇ ਨਹੀਂ ਹੈਗੇ। ਮੈਂ ਕਿਹਾ ਪੈਸੇ ਅਸੀਂ ਲਾਵਾਂਗੇ, ਤੁਸੀਂ ਬਸ ਬਾਪੂ ਦੀ ਉੱਥੇ ਸਾਂਭ ਸੰਭਾਲੀ ਕਰਨੀ ਆ। ਕਹਿੰਦਾ ਵੀਰੇ ਮੇਰੇ ਤੋਂ ਅੱਜ ਨਹੀਂ ਆਇਆ ਨਾ, ਮੈਂ ਸੋਮਵਾਰ ਆਉਂਗਾ। ਤੇ ਮੈਂ ਵੀਰੇ ਪਤਾ ਨਹੀਂ ਸੋਮਵਾਰ ਤੱਕ ਬਾਪੂ ਨੇ ਕੱਢਣਾ ਕਿ ਨਹੀਂ ਕੱਢਣਾ। ਠੀਕ ਹੈ ਜੀ, ਉਹ ਗੱਲ ਹੋਈ। ਕੁੜੀ ਨਾਲ ਗੱਲ ਹੋਈ, ਕੁੜੀ ਕਹਿੰਦੀ ਵੀਰੇ ਮੇਰੀ ਬਾਪੂ ਨਾਲ ਗੱਲ ਕਰਾ। ਮੈਂ ਕਿਹਾ ਵੀਰੇ ਮੈਂ ਬਾਪੂ ਨਾਲ ਭੈਣੇ ਗੱਲ ਕਿੱਦਾਂ ਕਰਾ ਦਾਂ, ਉਹ ਤੋਂ ਬੋਲਿਆ ਨਹੀਂ ਜਾਣ ਡਿਆ। ਤੂੰ ਆ ਜਾ। ਕਹਿੰਦੀ ਮੇਰਾ ਘਰ ਵਾਲਾ ਮਤਲਬ ਕਿ ਠੀਕ ਨਹੀਂ ਆ, ਮੈਂ ਘਰੋਂ ਤੰਗ ਵਾਂ ਹਨਾ। ਤੇ ਮੈਂ ਭੈਣੇ ਬਜ਼ੁਰਗ ਬਾਪੂ ਆ, ਪਿਓ ਆ ਤੇਰਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਫਿਰ ਮੈਨੂੰ ਨਾ ਕਿਹੋ, ਬਲੇਮ ਨਾ ਮੈਨੂੰ ਲਾਇਓ। ਤੇ ਹੁਣ ਮੈਂ ਉਹਨੂੰ ਫੋਨ ਲਾਇਆ ਤੇ ਕਹਿੰਦੀ ਵੀਰੇ ਤੂੰ ਮੇਰੇ ਨਾਲ ਗੱਲ ਨਹੀਂ ਕਰਾਈ। ਮੈਂ ਭੈਣੇ ਕਿੱਥੋਂ ਗੱਲ ਕਰਾ ਦਿੰਦਾ ਮੈਂ ਤੇਰੀ, ਜਦੋਂ ਉਹ ਤੋਂ ਬੋਲਣ ਤੇ ਦਿੱਕਤ ਆਉਂਦੀ ਆ। ਹਾਂ, ਠੀਕ ਹੈ ਜੀ।
ਛਕੋ ਬਾਬਾ ਜੀ ਤੁਸੀਂ।
ਨਹੀਂ ਛਕਣਾ ਯਾਰ, ਠੰਡਾ ਥੋੜੀ ਪੀਣਾ ਯਾਰ, ਇੱਥੇ ਮੈਨੂੰ ਹੱਥ ਹੀ ਫੜਾ, ਪੁੱਤ ਪੀ ਲਓ। ਨਹੀਂ, ਫੇਰ ਏਦਾਂ ਨਹੀਂ।
ਕੋਈ ਨਹੀਂ, ਪਾਣੀ ਆ ਕੇ, ਪਾਣੀ ਆ, ਕੋਈ ਨਹੀਂ।
ਪਾਣੀ
ਬੱਤੀ ਨਹੀਂ ਹੈਗੀ ਵੀ ਪਾਣੀ ਖੁਣਾ ਤਾਂ ਕਰਕੇ ਹੋਰ ਠੰਡੇ ਦੀ ਥੋੜ੍ਹੀ।
ਮੇਰੀ ਸਕੀ ਭੈਣ ਮੇਰੇ ਨਾਲ 3 ਦਿਨ ਹੋ ਗਏ ਲੜਨ ਡਈ ਆ। ਉਹਦਾ ਮਾਮਾ ਸਹੁਰਾ ਇੱਥੇ ਮਾੜੀ ਮੇਘੇ ਪਿੰਡ ਵਾ, ਤੇ ਉਹਦਾ ਮਾਮਾ ਸਹੁਰਾ ਬਿਮਾਰ ਵਾ, ਉਹਦਾ ਅੱਗਾ ਪਿੱਛਾ ਕੋਈ ਨਹੀਂ ਹੈਗਾ। ਕਹਿੰਦੀ ਉਹਨੂੰ ਲੈ ਕੇ ਹਸਪੀਟਲ ਜਾ। ਤੇ ਮੈਂ ਭੈਣੇ ਮੇਰੇ ਕੋਲ ਆਸ਼ਰਮ 'ਚ ਮੇਰਾ, ਕਿਉਂਕਿ ਜਿਹੜਾ ਮੇਰੇ ਕੋਲ ਆਸ਼ਰਮ 'ਚ ਆ ਜਾਂਦਾ ਨਾ, ਉਹ ਫਿਰ ਮੇਰਾ ਆਪਦਾ ਹੋ ਜਾਂਦਾ। ਠੀਕ ਜੀ। ਮੈਂ ਕਿਹਾ ਮੇਰਾ ਆਪਦਾ ਆਸ਼ਰਮ 'ਚ ਬਜ਼ੁਰਗ ਬਿਮਾਰ ਪਿਆ, ਆਪਣੇ ਘਰੇ ਕੋਈ ਬਿਮਾਰ ਹੋਵੇ ਤੇ ਆਪਾਂ ਰਿਸ਼ਤੇਦਾਰਾਂ 'ਚ ਕਿੱਦਾਂ ਚੱਲ ਜਾਂਗੇ?
ਨਹੀਂ ਜਾਇਆ। ਨਹੀਂ, ਨਹੀਂ, ਤੁਹਾਡੀ ਤੇ ਸੇਵਾ ਬੜੀ ਵੱਡੀ ਆ। ਚਲੋ ਆਹ ਵੇਖੋ, ਕੁਦਰਤ ਨੇ ਜੇ ਇਹਦੇ ਸਵਾਸ ਹੀ ਇੰਨੇ ਵਿਚਾਰੇ ਦੇ ਰੱਖੇ ਹੋਣਗੇ।
ਬੜਾ, ਸਾਨੂੰ ਪਹਿਲਾਂ ਹੀ ਪਤਾ ਸੀ ਬਾਪੂ ਬੜਾ ਢਿੱਲਾ।
ਭਾਵਨਾ ਤੇ ਚਲੋ।
ਪਹਿਲਾਂ ਹੀ ਚਾਚਾ ਜੀ ਬਹੁਤ ਮੰਦਾ, ਪਹਿਲਾਂ ਹੀ ਮੰਦਾ ਹਾਲ ਸੀ।
ਅੱਛਾ, ਅੱਛਾ, ਅੱਛਾ।
ਪਹਿਲਾਂ ਹੀ ਜ਼ਿਆਦਾ ਸੀ।
ਬੜਾ ਬਹੁਤ ਤੰਗ ਸੀ ਬਾਪੂ।
ਸਿਆਲ ਐਡਾ ਮੁਸ਼ਕਲ ਕੱਢਿਆ, ਹੱਦ ਕੋਈ।
ਬਾਕੀ ਚੱਕਰ ਇਹ ਆ ਕਿ ਇਹਦਾ ਦਾਣਾ ਪਾਣੀ ਉੱਥੇ ਜਿੰਨੇ ਦਿਨ ਹੈਗਾ ਸੀ ਖਾਣਾ ਸੀ, ਉਹ ਖਾ ਲਿਆ।
ਪਾਣੀ ਤੇ ਪਾਣੀ ਨਹੀਂ ਠੰਡਾ ਹੈਗਾ ਵੀ ਤਾਂ ਕਰਕੇ।
ਫੜੋ ਬਾਬਾ ਜੀ, ਕੋਈ ਗੱਲ ਨਹੀਂ।
ਕੋਈ ਨਹੀਂ ਆ।
ਨਹੀਂ, ਪੀਣ ਦਾ ਤੇ ਕੋਈ ਗੱਲ ਨਹੀਂ ਆ।
ਛਕੋ, ਛਕੋ, ਕੋਈ ਗੱਲ ਨਹੀਂ ਆ।
ਵਾਹਿਗੁਰੂ ਮਿਹਰ ਕਰੇ। ਹਿਸਾਬ ਲਾ ਲਓ ਕਿ ਇਹਨਾਂ ਦਾ ਕਰਕੇ, ਇਹਨਾਂ ਦੇ ਛੋਟੇ ਚਾਚਾ ਜੀ ਦੀ ਡੈਥ ਹੋਈ ਆ।
ਹਾਂਜੀ, ਹਾਂਜੀ।
ਮਤਲਬ ਕਿ ਮੇਰੀ ਉਹਨਾਂ ਦੇ ਘਰੇ 'ਚ ਦੁਕਾਨ ਵਾ ਮੈਡੀਕਲ ਦੀ।
ਹਾਂਜੀ।
ਉਹਨਾਂ ਦੇ ਘਰ 'ਚ ਹੀ, ਤੇ ਮੇਰਾ ਇੰਨਾ ਪਿਆਰ ਸੀਗਾ।
ਮਰਾਣਾ ਨਾ ਪਿੱਛੋਂ।
ਠੀਕ ਹੈ ਜੀ, ਇਹ ਮਰਾਣੇ ਦੇ ਪਿੱਛੋਂ। ਇਹਨਾਂ ਦਾ ਕਰਕੇ, ਬਜ਼ੁਰਗਾਂ ਦਾ ਕਰਕੇ ਮੈਂ ਉੱਥੇ ਨਾ ਤੇ ਭੋਗ ਤੇ ਗਿਆ ਮੈਂ ਉਹਨਾਂ ਦੇ। ਠੀਕ ਹੈ, ਸੰਸਕਾਰ, ਜਿੱਦਣ ਸੰਸਕਾਰ ਸੀ, ਉਦਣ ਵੀ ਮੈਂ ਤੁਹਾਡੇ ਪਿੰਡ ਆਇਆ ਹਾਂ, ਉਦਣ ਸੰਸਕਾਰ ਸੀਗਾ।
ਲੱਗੇ ਨਹੀਂ ਤੇ ਨਾ ਮੈਨੂੰ ਮਿਲਣਾ ਸੀ।
ਹਾਂਜੀ।
ਇਹ ਆਪਣੇ ਚੱਕਰ 'ਚ।
ਸੰਸਕਾਰ ਤੇ ਉਧਰੋਂ ਤੇ ਤੁਹਾਡਾ ਫੋਨ ਆ ਗਿਆ ਇੱਥੋਂ ਕਿ ਬਾਪੂ ਨਹੀਂ ਠੀਕ, ਉਹਨੂੰ ਆਣ ਕੇ ਲੈ ਜਾਓ। ਮਗਰੋਂ ਉਹਨਾਂ ਦੀ ਡੈਥ ਹੋ ਗਈ, ਸੰਸਕਾਰ ਤੇ ਵੀ ਨਹੀਂ ਪਹੁੰਚਿਆ ਗਿਆ। ਭੋਗ ਵਾਲੇ ਦਿਨ ਵੀ ਮੈਂ ਐਸ ਬਜ਼ੁਰਗ ਦਾ ਕਰਕੇ 5-6 ਦਿਨ ਹੋ ਗਏ ਮੈਂ ਕਿਤੇ ਨਹੀਂ ਗਿਆ।
ਨਹੀਂ ਬਾਬਾ ਜੀ, ਤੁਹਾਡੀ ਬੜੀ ਸੇਵਾ।
ਸੰਗਰਾਂਦ ਵਾਲੇ ਦਿਨ ਲੈ ਕੇ ਗਏ, ਸੰਗਰਾਂਦ ਵਾਲੇ ਦਿਨ ਡੈਥ ਹੋਈ ਚਾਚੇ ਦੀ।
ਹਾਂਜੀ, ਆ ਬਸ ਉਦਣ ਹੀ।
ਹਾਂ, ਵਿਸਾਖੀ ਵਾਲੇ ਦਿਨ।
ਚਲੋ ਇਹ ਖਾਲਸਾ ਜੀ, ਤੁਹਾਡੇ ਕਰਮਾਂ 'ਚ ਸੇਵਾ ਸੀ, ਤੁਹਾਂ ਕਰ ਲਈ।
ਕਰ ਲਈ ਯਾਰ।
ਇਹ ਤੇ ਇਹ ਰੂਹਾਂ ਦੇ ਮੇਲ ਹੁੰਦੇ ਆ ਕਿ ਤੁਹਾਡਾ ਕੋਈ ਪਿਛਲਾ ਦੁੱਖ ਹੁੰਦਾ ਹੋਊਗਾ ਇੱਕ ਦੂਜੇ ਦਾ।
ਹਾਂਜੀ।
ਇਹ ਤੁਹਾਡੇ ਕਰਮਾਂ 'ਚ ਸੇਵਾ ਸੀ, ਇਹਨਾਂ ਕੋਲ ਨਹੀਂ ਸੇਵਾ ਹੋਈ, ਤੁਹਾਂ ਕਰ ਲਈ। ਹਾਂ, ਬਾਕੀ ਵੇਖੋ।
ਸਿੰਘ ਸਾਹਿਬ, ਉਹ ਮੈਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਠੀਕ ਹੈ ਜੀ, ਪਰ ਮਨ ਨੂੰ ਨਾ ਕਈ ਵਾਰ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਵੀ ਕਿਹਨਾਂ ਵਾਸਤੇ ਮੈਂ ਹੁਣ ਅੱਜ ਸੇਵਾ ਦੇ ਨਾਂ ਤੇ ਮੈਂ ਠੱਗੀਆਂ ਮਾਰਾਂ, ਪੈਸਾ ਕਮਾਵਾਂ, ਹਨਾ, ਤੇ ਐਂਡ ਬੱਚਿਆਂ ਵਾਸਤੇ ਕਰਨਾ, ਤੇ ਮੰਨ ਲਓ ਐਂਡ ਤੇ ਮੇਰੇ ਬੱਚੇ ਮੇਰਾ ਸਾਥ ਨਾ ਦੇਣ, ਹਨਾ, ਵੀ ਪੈਸਾ, ਮੈਂ ਇੰਨਾ ਨਹੀਂ ਕਹਿੰਦਾ ਬਾਪੂ ਨੇ ਕੀ ਕੀਤਾ ਕੀ ਨਹੀਂ ਕੀਤਾ, ਮੈਂ ਉਹ ਨਹੀਂ ਕਰ ਰਿਹਾ, ਪਰ ਨਾ ਵੇਖ ਲਓ ਵੀ ਇੰਨਾ ਧੀਆਂ ਪੁੱਤਾਂ ਹੋਣ ਦੇ ਬਾਵਜੂਦ ਵੀ ਬਾਪੂ ਵੇਖ ਲਓ ਵੀ ਆਹ ਹਾਲਾਤ ਸੀਗੇ।
ਉਹ ਸਾਡਾ ਸਮਾਜ ਹੀ ਇਹੋ ਜਿਹਾ ਹੋ ਗਿਆ। ਇਹ ਇੱਕ ਦੇ ਵੱਸ ਦੀ ਗੱਲ ਨਹੀਂ ਕਿ ਸਾਡਾ ਸਮਾਜ ਦਾ ਤਾਣਾ ਬਾਣਾ ਵਿਗੜਿਆ ਪਿਆ। ਸਾਨੂੰ ਇਹ ਗੱਲ ਦੀ ਪਤਾ ਨਹੀਂ ਸਮਝ ਹੀ ਨਿਕਲ ਗਈ ਅਸੀਂ ਆਪਣੇ ਗਾਂਹ ਵੱਧਦੇ ਜਾਂਦੇ।
ਤੁਹਾਡੇ ਤੋਂ ਬਾਅਦ ਨਾ, ਤੁਹਾਡੇ ਤੋਂ ਬਾਅਦ ਮੈਂ ਗਿਆ, ਮੈਂ ਤੁਹਾਡੇ ਤੋਂ ਬਾਅਦ ਗਿਆ ਪਿੰਡ ਵਾ ਉੱਥੇ ਲੋਪੋਕੇ ਚੁਗਾਵਾਂ, ਲੋਪੋਕੇ ਚੁਗਾਵਾਂ ਨਾ, ਆ ਕੀ ਉਹਦਾ ਨਾਂ ਲੱਗਦਾ, ਫਤਿਹਗੜ੍ਹ ਚੂੜੀਆਂ। ਕਿਸੇ ਬੰਦੇ ਤੋਂ ਕੰਮ ਕਰਾਉਂਦੇ ਰਹੇ, ਬਿਮਾਰ ਹੋ ਗਿਆ, ਹਸਪੀਟਲ ਛੱਡ ਕੇ ਤੇ ਚਲੇ ਗਏ।
ਮੁੜ ਕੇ ਛੱਡ ਕੇ।
ਆਏ ਨਹੀਂ, ਐਵੇਂ ਦੀ ਦੁਨੀਆ।
ਉਹ ਵੇਖਣ ਡਿਆ ਵੀਡੀਓ ਤੁਹਾਡੀ ਮੈਂ, ਕੋਈ ਕੰਮ ਕਰਾਉਂਦੇ ਰਹੇ ਬੰਦੇ ਤੋਂ ਤੇ ਉਹ ਹਸਪਤਾਲ ਛੱਡ ਕੇ ਨਾ ਤੇ ਆਪ ਨਿਕਲ ਗਏ ਉੱਥੋਂ।
ਉਹ ਵਿਚਾਰਾ ਹਸਪਤਾਲ ਦੇ ਸਟਾਫ ਨੇ ਬੁਲਾਇਆ।
ਮੁੜ ਕੇ ਇਹਨਾਂ ਨੂੰ ਸੱਦਿਆ ਨਾ ਹਸਪਤਾਲ 'ਚ। ਵੀਡੀਓ ਡਿਆ ਵੇਖਣ ਦਾ।
ਸਾਨੂੰ ਭਾਜੀ
ਬਹੁਤ ਜ਼ਿਆਦਾ ਲੋਕੀ ਧੱਕਾ ਕਰਨ ਡਏ ਆ।
1 ਘੰਟਾ ਪਹਿਲਾਂ।
ਚਲੋ।
ਚਲੋ ਕੋਈ ਨਹੀਂ ਭਾਜੀ, ਇਹ ਵਿਚਾਰੇ
ਜੋ ਉਹਦੇ ਜਿੱਥੇ ਦਾਣਾ ਪਾਣੀ ਦਾ ਲਿਖਿਆ, ਜਿੱਥੇ ਉਹਦਾ ਅੰਤ ਸਮਾਂ ਸੀਗਾ, ਉਹ ਉਸ ਹਿਸਾਬ ਨਾਲ ਕਿਸੇ ਨਾ ਢੰਗ ਨਾਲ ਜਾਣਾ ਹੀ ਪੈਣਾ ਸੀ। ਸਵਾਸ ਹੀ ਉੱਥੇ ਪੂਰੇ ਹੋਣੇ ਹੋਣਗੇ ਉਹਦੇ।
ਬਸ ਧੰਨਵਾਦ। ਨਹੀਂ, ਮੈਂ ਪੀਣਾ ਨਹੀਂ ਸੀਗਾ, ਮੇਰਾ ਤੇ
ਸਵਾਸ ਹੀ ਉੱਥੇ ਪੂਰੇ ਹੋਣੇ ਹੋਣਗੇ, ਗੱਲ ਤੇ ਆ ਜੇ।
ਮੁੰਡਾ ਤਿਆਰ ਕੀਤਾ ਮੈਂ ਪੈਸਿਆਂ ਤੇ ਵੀ ਚੱਲ ਜਾ, ਤੈਨੂੰ ਮੈਂ ਦਿਹਾੜੀ ਦੇ ਦਿਆ ਕਰੂੰਗਾ ਵੀ 300 ਰੁਪਏ ਹਿਸਾਬ ਨਾਲ ਤੂੰ ਹਸਪੀਟਲ ਰਹਿਣਾ ਬਜ਼ੁਰਗ ਕੋਲ, ਬਸ ਉਹਦੀ ਸਾਂਭ ਸੰਭਾਲੀ ਰੱਖਣੀ।
ਕੋਸ਼ਿਸ਼ ਤੇ ਇਹੋ ਹੀ ਹੁੰਦੀ ਆ ਵੀ ਜਦੋਂ ਆਪਣਾ ਪਰਿਵਾਰ ਹੀ ਆ, ਜਦੋਂ ਆਪਾਂ ਖੜਿਆ ਵਾ ਤੇ ਆਪਣਾ ਕਰਕੇ ਖੜਿਆ ਨਾ, ਗੱਲ ਤੇ।
ਸਾਲ 6 ਮਹੀਨੇ ਹੋ ਗਏ ਮੰਜੀ ਤੇ ਰਹਿੰਦਾ ਸੀ, ਮੰਜੀ ਤੇ ਔਖਾ ਸੀ ਉਦੋਂ।
ਪਹਿਲੇ ਦਿਨੋਂ ਹੀ ਤੰਗ ਸੀਗਾ।
ਉਦੋਂ ਕਿਤੇ ਚੱਲ ਜਾਂਦਾ ਤਾਂ ਫੇਰ ਇਹਨਾਂ ਕਰ ਦੇਣਾ ਸੈੱਟ।
ਮੰਜੀ ਤੇ ਰਹਿੰਦਾ ਸੀ, ਰੋਜ਼ ਲੰਘਦੇ
ਤੇ ਪਾਸਾ ਨਹੀਂ ਬਦਲਿਆ ਜਾਂਦਾ। ਇੱਕ ਦਿਨ ਵੀਡੀਓ ਵੇਖਣ ਡਿਆ ਜਦੋਂ ਤੁਸੀਂ
ਨਹੀਂ ਬਦਲਿਆ, ਬੜਾ ਔਖਾ, ਬਹੁਤ ਔਖਾ।
ਪਾਸਾ ਮੇਰਾ ਬਦਲਿਆ, ਬਦਲੋ।
ਬਹੁਤ ਇੱਕ ਇਹ ਸੀ ਨਾ ਇਹਨਾਂ ਦੀ ਨਾ ਬੜਾ ਔਖਾ ਸੀਗਾ, ਇਹਨਾਂ ਦੀ ਆਵਾਜ਼ ਵੀ ਨਹੀਂ ਨਿਕਲਦੀ। ਆਪਾਂ ਨੂੰ ਤੇ ਲੱਗੀ ਹੋਵੇ ਜਾਂ ਆਪਣਾ ਸਿਰ ਪੈਰ ਪੀੜ ਹੁੰਦਾ ਹੋਵੇ ਤੇ ਆਪਾਂ ਆਵਾਜ਼ ਮਾਰ ਦਿੰਦੇ ਆ, ਇਹਨਾਂ ਦੀ ਆਵਾਜ਼ ਵੀ ਨਹੀਂ ਨਿਕਲਦੀ। ਲਾਗੇ ਜਾ ਕੇ ਮੁੰਡਾ ਅੱਧੇ ਅੱਧੇ ਘੰਟੇ ਬਾਅਦ, ਘੰਟੇ ਘੰਟੇ ਬਾਅਦ ਜਾ ਕੇ ਇਹਦਾ ਹਾਲ ਪੁੱਛਦਾ ਸੀ। ਤੇ ਰਾਤ ਨੂੰ ਸੌਂ ਜਾਂਦੇ ਵਿਚਾਰੇ ਉਹ, ਠੀਕ ਹੈ ਜੀ, ਥੱਕੇ ਟੁੱਟੇ ਹੁੰਦੇ ਆ।
ਨੀਂਦ ਤੇ ਆ ਹੀ ਜਾਂਦੀ ਆ ਕਿ ਗੱਲ ਤੇ ਜਦੋਂ।
ਉਹ ਅਜੇ ਤਾਈਂ ਵੀਰ ਆਏ ਨਹੀਂ ਆ?
ਨਹੀਂ ਆਏ।
ਵੇਖ ਲਓ।
ਮੁੰਡੇ ਜਿਹੜੇ ਫੋਨ ਕੀਤਾ ਵੱਡੇ
ਮੁੰਡਾ ਸੀ ਇਹਨਾਂ ਦਾ।
ਫੋਨ ਕੀਤਾ ਸੀ ਇਹਨਾਂ ਦੇ ਨੂੰ, ਮੇਰੇ ਵੀਰ ਦੇ।
ਗੱਲ ਵੀਰ ਜੀ ਕਿੰਨੇ ਵਜੇ ਦੀ ਹੋਈ ਉਹਦੇ ਨਾਲ ਮੇਰੀ?
ਨਹੀਂ, ਜਿਹੜਾ ਇੱਥੇ ਰਹਿੰਦਾ ਜਿਹੜਾ ਮੁੰਡਾ?
11 ਵਜੇ ਦੀ। 11 ਵਜੇ ਦੀ ਗੱਲ ਹੋਈ ਜੇ ਅੱਜ। ਜਿਹੜਾ ਇੱਥੇ ਸੀਗਾ ਖੱਟੀ ਜਿਹੀ ਟੀ-ਸ਼ਰਟ ਵਾਲਾ।
ਉਹ ਗਿਆ ਕਿਤੇ?
11 ਵਜੇ ਦੀ ਭਾਜੀ ਮੇਰੀ ਗੱਲ ਹੋਈ ਉਹਨਾਂ ਨਾਲ।
ਉਦੋਂ ਤਾਂ
11 ਵਜੇ ਦੀ ਗੱਲ ਹੋਈ ਆ ਕਿ ਬਾਪੂ ਆਹ ਗੱਲ ਹੋ ਗਈ ਆ, ਤੇ ਉਹੋ ਹੀ ਮੈਨੂੰ ਕਹਿੰਦਾ ਵੀਰ ਇੱਥੇ ਛੱਡ ਜਾ। ਮੇਰੀ ਉਹਦਾ ਹੀ ਨੰਬਰ ਆ ਮੇਰੇ ਕੋਲ, ਹੋਰ ਕਿਸੇ ਦਾ ਨੰਬਰ ਨਹੀਂ ਹੈਗਾ। ਠੀਕ ਹੈ ਜੀ। ਤੇ 3 ਵੱਜ ਗਏ ਤੇ ਵੇਖ ਲਓ ਇੱਥੇ ਪਹੁੰਚਿਆ ਨਹੀਂ, ਤਰਨ ਤਾਰਨ ਤੋਂ ਇੱਥੇ ਕਿਤੇ ਅੱਧੇ ਘੰਟੇ ਦਾ ਰਾਹ ਨਹੀਂ ਆ।
ਉਹ ਮੰਨ ਲਓ ਨਹੀਂ ਪਹੁੰਚਣਾ ਤੇ ਫਿਰ ਇਹਨਾਂ ਦੇ ਦਾ।
ਮੈਨੂੰ ਕਹਿੰਦਾ ਵੀਰ ਮੈਨੂੰ ਛੱਡ ਜਾ, ਮੈਨੂੰ ਇੱਥੇ, ਮੈਂ ਤੇ ਸੰਸਕਾਰ ਹੁਣ ਕਰ ਦੇਣਾ।
ਉੱਥੇ ਤੇ ਨਾ ਕਰ ਹੀ ਦੇਣਾ ਸੀ ਤੇ ਸਾਰਾ ਕੁਝ ਕਰਨਾ ਸੀ। ਹਾਂ।
ਕਿੱਧਰ ਰੱਖ ਗਲਾਸ?
ਮੈਂ ਤੈਨੂੰ ਇਹ ਵੀ ਕਿਹਾ, ਮੈਂ ਕਿਹਾ ਵੀਰੇ ਤੂੰ ਗੱਡੀ ਲੈ ਆ, ਮੈਂ ਖਰਚਾ ਕਰ ਦੇਣਾ ਗੱਡੀ ਦਾ, ਤੇ ਤੂੰ ਆਣ ਕੇ ਲੈ ਜਾ, ਹਨਾ। ਕਹਿੰਦਾ ਨਹੀਂ ਵੀਰੇ, ਮੇਰੇ ਤੋਂ ਆਇਆ ਨਹੀਂ ਜਾਣਾ, ਤੁਹਾਡੇ ਤੋਂ ਗੱਡੀ ਹੈਗੀ, ਤੁਸੀਂ ਛੱਡ ਜਾਓ। ਮੈਨੂੰ ਲੱਗਦਾ ਪਹੁੰਚਣਾ ਹੀ ਨਹੀਂ ਉਹਨੇ। ਉਹਦੀ ਕੁੜੀ ਦਾ ਵੀ ਨੰਬਰ ਹੈਗਾ ਮੇਰੇ ਤੋਂ।
ਉਹ ਤੇ ਵਿਚਾਰੀ ਡਈ ਆ ਆਨ ਕਰੇ।
ਕੁੜੀਆਂ ਤੇ ਫਿਰ ਵੀ ਪਹੁੰਚ ਜਾਂਦੀਆਂ ਬੱਚੇ ਕਈ ਵਾਰੀ।
ਹਾਂਜੀ ਭੈਣੇ, ਸਵੇਰ ਦੀ ਗੱਲ ਹੋਈ ਮੇਰੀ ਉਹਦੇ ਨਾਲ।
ਮੁੰਡਾ ਭਗਵਾਨ ਕਰਨਾ ਸੀ।
आप जिस व्यक्ति को कॉल
ਮੂੰਹ ਵੀਰ ਹੁਣ ਜੋ ਹੋ ਗਿਆ, ਮੂੰਹ ਜਿੱਧਰ ਮਰਜ਼ੀ ਕਰੀ ਜਾਓ ਹੁਣ।
ਸਾਰੇ ਬੰਨੇ ਉਹਦੇ ਹੀ ਆ, ਜਿੱਦਾਂ ਮਰਜ਼ੀ ਕਰ ਲਓ।
ਭੈਣ ਨੂੰ ਲਾਓ ਹੁਣ।
ਮੰਜਾ ਨੂੰ ਘੁਮਾਓ ਪੁੱਤ, ਨਹੀਂ ਐ ਤੂੰ ਘੁੰਮੀ ਜਾ, ਘੁੰਮੀ ਜਾ।
ਉਹਦਾ ਵੀਰ ਦਾ ਕੀ ਨਾਂ ਜਿਹੜਾ ਉਦੋਂ ਲਾਲ ਸ਼ਰਟ ਚ ਵਾਲਾ ਸੀ ਇੱਥੇ? ਲਵ। ਲਵ।
ਹਾਂਜੀ।
ਮੈਂ ਜੇ ਤੇ ਸੰਸਕਾਰ ਹੁਣ ਕਰਨਾ ਠੀਕ ਹੈ, ਨਹੀਂ ਤੇ ਕੈਂਡੀ ਕੁੰਡੀ ਮੰਗਵਾ ਲਓ, ਗਰਮੀ। ਹਾਂਜੀ ਭੈਣੇ, ਆਏ ਨਹੀਂ ਆ?
ਹਾਂ, ਆਉਣ ਲੱਗੀ ਵੀਰੇ, ਮੈਂ ਸੱਟ ਲੱਗ ਗਈ ਉਹਦੇ ਮੰਮੀ ਸਾਡੀ ਨੇ ਤੇ ਆ ਮੈਂ ਤੇ ਹੁਣ ਬੱਸੇ ਆਉਣ ਲੱਗੀ ਆ।
ਟਾਈਮ ਲੱਗ ਜਾਣਾ ਹਨਾ ਭੈਣੇ?
ਸਾਰੇ 10 ਆਉਣ ਲੱਗੀ।
ਪਿੰਡੋਂ ਤੁਰਨਾ ਕਿ ਰਾਹ 'ਚ ਜੀ?
ਹਾਂਜੀ।
ਪਿੰਡੋਂ ਤੁਰ ਪਏ ਕਿ ਜੇ ਤੁਰਨਾ ਵਾ?
ਪਤਾ ਨਹੀਂ ਲੱਗਣ ਡਿਆ ਵੀਰੇ, ਪਤਾ ਨਹੀਂ ਲੱਗਣ ਡਿਆ, ਟੈਂਪੂ 'ਚ ਬੈਠੇ ਆ।
ਓਕੇ, ਹਜੇ ਉਧਰ ਹੀ ਹੋਣੀ ਫਿਰ ਕਿਤੇ ਹਨਾ। ਚਲੋ ਫਿਰ ਮੈਨੂੰ ਦੋ ਛੁੱਟੀ, ਹੁਣ ਮੈਂ ਜਾਵਾਂ।
ਉਹ ਆਉਂਦੇ ਰਾਮ ਤੀਰਥ ਲਗਾਉਣਾ ਨਾ।
ਉਹ ਨਹੀਂ, ਉਹਨਾਂ ਦੇ ਫਿਰ ਸੰਸਕਾਰ ਤੇ ਵੀਰੇ 3 ਵੱਜ ਗਏ, ਪਤਾ ਨਹੀਂ ਹੁਣ ਹੋਣਾ ਕਿ ਨਹੀਂ। ਕੈਂਡੀ ਤੇ ਮੰਗਾ ਲਓ ਫਿਰ, ਬਸ ਸਮੈਲ ਸਮੂਲ ਆਉਣ ਲੱਗ ਪਊਗੀ।
ਪਿੰਡ ਹੋਣੀ ਮੰਗਾ।
ਹਾਂ, ਗੁਰਦੁਆਰਾ ਸਾਹਿਬ ਚ ਹੋਣੀ ਆ। ਹਾਂ, ਹਾਂ।
ਵੱਡੇ ਗੁਰਦੁਆਰੇ ਹੋਣੀ ਆ। ਵੱਡੇ ਗੁਰਦੁਆਰੇ ਹੈਗੀ, ਮੰਗਾ ਲਓ।
ਕੋਈ ਆਊਗਾ, ਮੁੰਡਾ ਆਊਗਾ ਕੀ?
ਬੱਤੀ ਵੀ ਨਹੀਂ ਨਾ ਹੈਗੀ ਜੋ। ਸਤਿਕਾਰ ਹੀ ਠੀਕ ਹੈ ਜੋ।
ਹੈਂ?
ਸਤਿਕਾਰ ਹੀ।
ਮੇਰਾ ਫਰਜ਼ ਹੀ ਤੁਹਾਨੂੰ ਲੈ ਕੇ ਦੇਤਾ ਵੀ, ਅੱਗੇ ਤੁਹਾਡੀ ਮਰਜ਼ੀ।
ਜਿੱਥੋਂ ਤੱਕ ਤੁਹਾਡੀ ਪਹੁੰਚ, ਉੱਥੋਂ ਤੱਕ ਤੁਸੀਂ ਪਹੁੰਚ ਗਏ ਜੋ ਗਾੜੀ ਇਹਨਾਂ ਦੀ।
ਮੁੰਡਾ ਫੋਨ ਹੀ ਨਹੀਂ ਚੁੱਕਣ ਡਿਆ। ਹਾਂਜੀ।
ਦੇਖਣ ਵਾਲਿਆਂ ਕਿੰਨਾ ਆਉਣਾ, ਜਿੰਨਾ ਆਉਣਾ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਆਉਣਾ ਜੇ 11 ਵਜੇ ਦੀ ਗੱਲ ਹੋਈ।
ਸਤਿਕਾਰ ਕਰੋ। ਮਹਾ ਤਿਆਰੀ ਕਰਦੇ ਕਰਦੇ ਮਹਾ
ਇਸ਼ਨਾਨ ਹੀ ਕਰਾ ਕੇ ਲਿਆਏ ਬਾਪੂ ਨੂੰ।
ਸਤਿਕਾਰ।
ਉਹ ਬਾਬੇ ਤੋਂ ਲੈ ਕੇ ਨੰਬਰ ਤੇ ਲਾ ਉਹਨੂੰ।
ਆਪ ਲਾਓ ਨਾ ਫੋਨ ਤੁਸੀਂ, ਇਹਦਾ ਚੁੱਕਣਾ ਨਹੀਂ ਨਾ।
ਹੈਲੋ।
ਹਾਂਜੀ।
ਆ ਭੈਣੇ, ਉਹ ਵੀਰ ਨਾਲ ਗੱਲ ਕਰਾਉਣੀ ਸੀ, ਕੀ ਨਾਮ ਉਹਦਾ, ਲਵ ਨਾਲ ਗੱਲ ਕਰਾਉਣੀ ਸੀਗੀ।
ਹਾਂਜੀ, ਕਰਾਉਣੀ। ਉਹ ਗੱਡੀ ਚਲਾਉਂਦਾ ਪਿਆ ਇੱਕ ਮਿੰਟ।
ਅੱਛਾ, ਕਰਾਇਓ। ਇਹ ਕੌਣ ਹੈ ਭੈਣ?
ਇਹ ਤੰਦਾ ਰਹਿੰਦੇ ਜਿਹੜੇ।
ਹਾਂਜੀ ਵੀਰ ਜੀ, ਕਿੱਥੇ ਜੇ? ਝਬਾਲ ਆ ਗਏ ਜੇ? ਆਓ ਮੇਰੇ ਵੀਰ, ਆ ਜਾਓ।
ਭਾਈ, ਵੀਡੀਓ ਨਾ ਜੀ ਬਣਾਇਆ ਹੁਣ ਵੀਰ ਨੂੰ ਖਤਮ
ਬਣਾ ਲਈ ਤੂੰ ਵੀਡੀਓ। ਨਹੀਂ ਬੰਦ ਨਹੀਂ, ਵੀਡੀਓ ਬੰਦ ਨਹੀਂ ਕਰਨੀ।
2 ਮਿੰਟ ਭਾਈ, ਰੋਜ਼ ਬਾਅਦ ਚ ਬਣਾ ਲਿਓ।
ਮੈਂ ਕੋਈ ਗੱਲ ਨਹੀਂ, ਤੂੰ ਗੱਲ ਦੱਸ। ਤੈਨੂੰ ਮੈਂ 11 ਵਜੇ ਦਾ ਡਿੱਕਣ ਡਿਆ ਤੈਨੂੰ।
ਹਾਂਜੀ।
ਵੇਲਾ ਮੇਰਾ ਤੇਰਾ ਪਿਓ ਹੈ, ਤੂੰ ਇੱਥੇ ਪਹੁੰਚ।
ਜੇ ਪੰਪ ਤੇ ਮੇਰੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਨਾ।
ਹਾਂ।
ਮੈਂ ਤੇ ਆਇਆ ਬੜੀ ਮੁਸ਼ਕਿਲ।
ਟਾਇਰ ਪੈਂਚਰ 15 ਮਿੰਟ ਦਾ ਟਾਇਰ ਸਹੀ ਹੋ ਜਾਂਦਾ। ਮੈਂ 11 ਵਜੇ ਦਾ ਤੈਨੂੰ ਡਿੱਕਣ ਡਿਆ, ਵੇਖ ਲਾ।
ਹਾਂਜੀ।
ਵੀਰਾ, ਤੈਨੂੰ ਮੈਂ ਕਿੰਨਾ ਫੋਨ ਲਾਇਆ। ਤੂੰ ਕੱਲ ਕੀ ਕਿਹਾ ਮੈਨੂੰ? ਤੂੰ ਕਿਹਾ, ਵੀਰੇ ਮੇਰੇ ਤੋਂ ਅੱਜ ਨਹੀਂ ਆਇਆ ਜਾਣਾ। ਕਿੰਨਾ ਕਿਹੜਾ ਜ਼ਰੂਰੀ ਕੰਮ ਸੀ? ਮੈਂ ਤੈਨੂੰ ਕਿਹਾ ਬਾਪੂ ਤੇਰੇ ਦਾ ਮੁਸ਼ਕਲ ਹੀ, ਬਾਪੂ ਮੇਰੇ ਹਿਸਾਬ ਨਾਲ ਕੱਲ ਤੇ ਕੱਢਣੀ ਨਹੀਂ ਉਹ ਤੇਰੀ। ਤੂੰ ਮੈਨੂੰ ਇੱਕੋ ਗੱਲ ਕਹੀ, ਮੈਂ ਤੇਰੇ ਨਾਲ ਹੁਣ ਲੜਦਾ ਨਹੀਂ ਆ, ਮੈਂ ਤੈਨੂੰ ਵੈਸੇ ਗੱਲ ਕਰਨਾ, ਮੇਰੇ ਮਨ 'ਚ ਇੱਕ ਦਰਦ ਵਾ। ਮੈਂ ਤੈਨੂੰ ਕਿਹਾ ਵੀਰੇ ਵੀ ਬਾਪੂ ਤੇਰੇ ਦਾ ਮੁਸ਼ਕਲ ਹੀ, ਇੱਕ ਦੋ ਦਿਨ ਹੀ, ਤੂੰ ਮੇਰਾ ਵੀਰ ਹਸਪੀਟਲ ਆ ਜਾ, ਸਾਰਾ ਖਰਚ ਮੈਂ ਕਰੂੰਗਾ। ਮੈਂ ਕਿਹਾ ਸੀ ਕਿ ਨਹੀਂ ਕਿਹਾ? ਪਰ ਹੁਣ ਦੁੱਖ ਲੱਗਦਾ ਵੀਰੇ, ਹਨਾ।
ਕਿਹਾ ਤੇ ਭਾਈ ਤੁਸੀਂ ਹੈਗਾ, ਪਰ ਹੁਣ ਭਾਈ ਮੇਰੇ ਵੀ ਹੱਥ ਪੱਲੇ ਕੁਝ ਹੋਊਗਾ ਤਾਂ ਫੇਰ ਹੀ।
ਮੈਂ ਤੈਨੂੰ ਇੱਕ ਗੱਲ ਕਹੀ ਕਿ ਵੀਰੇ ਰੋਟੀ ਪਾਣੀ ਦਾ ਖਰਚਾ, ਇਲਾਜ ਦਾ ਖਰਚਾ ਸਾਰਾ ਅਸੀਂ ਕਰਾਂਗੇ।
ਸਾਰੀ ਜੋ ਮੱਤ ਤੁਹਾਡੀ ਕਰਨ ਦਾ ਇਹ।
ਠੀਕ ਹੈ ਜੀ। ਹੁਣ ਜਦੋਂ ਮੈਨੂੰ ਭਾਈ ਅੰਕਲ ਇੰਨਾ ਦੁੱਖ ਆਇਆ ਨਾ ਵੀ ਮੇਰੇ ਕੋਲ ਪੈਸਾ ਧੇਲਾ ਵੀ ਸਭ ਕੁਝ ਹੈਗਾ ਵਾ, ਵੀ ਯਾਰ ਫਿਰ ਵੀ ਹਸਪੀਟਲ 'ਚ ਉਹਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ।
ਨਾਲ ਬੱਚੇ ਨਾਲ ਹੋਣ ਤੇ ਉਹ ਵਾਧਾ ਹੋਊਗਾ।
ਹਾਂਜੀ। ਉਹ ਤੁਹਾਨੂੰ ਕਹਿੰਦਾ ਕਹਿੰਦਾ ਮਰ ਗਿਆ।
ਅੰਤ ਸਮੇਂ ਜਿਹੜੀ ਨਾ ਬੱਚਿਆਂ ਦੀ ਲੋੜ ਹੁੰਦੀ ਹੈ ਲਾਗੇ, ਤੁਹਾਨੂੰ ਸਾਥ ਦੇਣਾ ਚਾਹੀਦਾ ਵਾ ਤੁਹਾਨੂੰ।
ਹੈਲੋ। ਕਰਾਇਓ। ਹੈਲੋ। ਹਾਂਜੀ ਮਾਮੀ।
ਹੁਣ ਕਿ ਸਾਰੀ ਉਮਰ ਹੁਣ ਕੰਮ ਚੱਲਦੇ ਰਹਿਣੇ ਆ, ਬਾਪੂ ਥੋੜੀ ਹੁਣ ਆਉਣਾ।
ਨਹੀਂ, ਉਹ ਤੇ ਹੈ ਹੀ ਆ, ਕੰਮ ਤੇ ਮੁੱਕਦੇ ਹੀ ਨਹੀਂ। ਕੰਮ ਤੇ ਇਸੇ ਤਰ੍ਹਾਂ ਹੀ ਚੱਲੀ ਜਾਂਦੇ, ਜੇ ਕੋਈ ਚਲੇ ਗਿਆ ਤਾਂ ਵੀ ਚੱਲੀ ਜਾਣੇ ਆ, ਕੰਮ ਤੇ ਖਲੋਂਦੇ ਹੀ ਨਹੀਂ।
ਆਵੇ ਘਰੇ ਆ ਇੱਥੇ।
ਹੁਣ ਚਾਚਾ ਪ੍ਰਗਟ ਸਿੰਘ ਸੀ।
ਹਾਂਜੀ।
ਮਿੰਟ ਬਹਿੰਦਾ ਹੁੰਦਾ ਸੀ?
ਕਦੀ ਵੀ ਨਹੀਂ ਮਿੰਟ ਬਹਿੰਦਾ।
ਤੇ ਬੱਚਿਆਂ ਉਹਦਿਆਂ ਨੇ ਸਾਥ ਨਹੀਂ ਦਿੱਤਾ ਉਹਦੇ ਨਾਲ। ਮੈਨੂੰ ਵੀ ਦੁੱਖ ਹੈ ਉਹ ਗੱਲ। ਹੁਣ ਵੀ ਉਹਨਾਂ ਕੋਲ ਬਹਿ ਕੇ ਇਹੋ ਹੀ ਉਦਣ ਭੋਗ ਵਾਲੇ ਦਿਨ ਸਿਰ ਖਪਾ ਕੇ ਆਇਆ, ਚੌਥੇ ਵਾਲੇ ਦਿਨ ਵੀ, ਵੀ ਗਾਂਹ ਜਿਹੜਾ ਨਾ ਅਕਲ ਕਰ ਜੋ ਕੋਈ। ਉਹਦੇ ਮੂੰਹ ਨੂੰ ਆ ਸਾਰਾ ਮੁਲਕ ਆਉਣ ਡਿਆ, ਜੇ ਤੁਹਾਡੇ ਨੂੰ ਨਹੀਂ ਆਉਣ ਡਿਆ।
ਸਹੀ ਗੱਲ।
ਕਿਸੇ ਦੇ ਘਰ ਨਹੀਂ ਜਾਂਦੇ ਕਦੇ।
ਬੜੀ ਬਣੀ ਉਹਦੀ ਸਾਰੀ।
ਹਾਂ, ਮੈਂ ਕਿਹਾ
ਉਹ ਕਦੇ ਉਹਨੇ ਕਿਸੇ ਨੂੰ ਨਾ ਮੱਥੇ ਵੱਟ ਨਹੀਂ ਸੀ ਪਾਇਆ।
ਹਾਂ, ਤੇ ਇਹ ਮੁੰਡੇ ਨਹੀਂ ਇੰਨੀ ਜੋਗੇ।
ਕਹਿੰਦਾ ਜੇ ਅੱਜ ਜੇ ਤੂੰ ਆ ਜਾਂਦਾ, ਕੱਲ ਆ ਜਾਂਦਾ, ਅੱਜ ਆ ਜਾਂਦਾ, ਹਨਾ, ਅਸੀਂ ਵੀ ਬੇਵੱਸ ਸੀਗੇ ਵੀ ਅਸੀਂ ਕੀ ਕਰਦੇ। ਕਿਹੜਾ
ਕਰ ਤੇ ਕੁਛ ਨਹੀਂ ਲੈਣਾ, ਹੋਣਾ ਤੇ ਅੰਤ ਸਮਾਂ ਹੀ ਆਉਣਾ ਸੀ, ਗੱਲ ਤੇ ਜੋ
ਮੈਂ ਤੇ ਹੁਣ ਵੇਖੋ 2.5 ਸਾਲ ਹੋ ਗਿਆ ਮੈਨੂੰ ਇਕੱਲੇ ਨੂੰ ਸਾਂਭਦੇ ਨੂੰ, ਠੀਕ ਹੈ ਭਾਈ?
ਹਾਂ।
ਤੇ 2.5 ਸਾਲ ਵਿੱਚ ਕੁਝ ਨਹੀਂ ਹੋਇਆ, ਨਹੀਂ ਨਾ ਹੋਇਆ। ਆਹ ਹੁਣ 10 ਦਿਨ ਨਹੀਂ ਹੋਇਆ ਬਾਪੂ ਨੂੰ ਉੱਥੇ ਖੜੇ ਨੂੰ। ਮੈਂ ਇਹਨਾਂ ਨੂੰ ਖੜਨ ਲੱਗਿਆ ਨਾ, ਉਦੋਂ ਮੈਂ ਭੈਣ ਆਪਣੀ ਨੂੰ ਕਿਹਾ ਸੀ ਦੀਦੀ ਨੂੰ, ਮੈਂ ਕਿਹਾ ਖੜਨ ਤੇ ਲੱਗੇ ਜੋ, ਮੈਂ ਅਗਲੇ ਦਿਨ ਫੇਰ ਇੱਥੇ ਕਲੇ ਹੋਈ ਆ। ਤੁਸੀਂ ਘਲਾ ਤਾ ਤੇ ਮੈਂ ਸਾਂਭਣ ਨਹੀਂ ਕੀ ਗੱਲ ਡਿਆ।
ਲੜਾਈ ਕਾਹਤੋਂ ਹੋਈ ਸੀ ਇੱਥੇ ਉਦਣ ਘਰੇ?
ਇਸੇ ਗੱਲੋਂ ਕਿ ਮੈਂ ਕਿਹਾ ਮੈਂ ਤੇ ਇੱਥੇ ਸਾਂਭਣ ਡਿਆ।
ਥਾਂ ਦਾ ਰੌਲਾ ਵੀ ਪਿਆ ਸੀ ਨਾ?
ਥਾਂ ਦਾ ਰੌਲਾ ਇਹ ਥੋੜ੍ਹਾ ਕਹਿੰਦੇ ਆ, ਕਹਿੰਦੇ ਤੂੰ ਖੁੱਲ੍ਹਾ ਥਾਂ ਸੰਭਾਲ ਜਾਂਦਾ। ਮੈਂ ਥਾਂ ਮੈਂ ਸਾਰਾ ਛੱਡ ਦਿਆਂ, ਮੈਂ ਕਿਹਾ ਲਓ ਤੂੰ ਸਾਰਾ ਰੱਖ ਲਓ।
ਮੈਂ ਸਾਰਾ ਹੀ ਛੱਡ ਗਿਆ ਇਹਨਾਂ ਨੂੰ।
ਗੱਲ ਵੀਰੇ ਪਤਾ ਕੀ ਸੀਗਾ, ਚੱਲ ਤੁਸੀਂ ਕਹਿਣ ਡਏ ਵੀ 2.5 ਸਾਲ ਚ ਬਾਪੂ ਨੂੰ ਕੁਝ ਨਹੀਂ ਆਇਆ, 10 ਦਿਨ ਖੜਿਆ ਨਹੀਂ ਤੇ ਬਾਪੂ ਡੈਥ ਹੋ ਗਈ, ਹਨਾ। ਮੈਂ ਤੈਨੂੰ ਖੁਦ ਫੋਨ ਲਾ ਕੇ ਕਿਹਾ ਸੀ ਨਾ, ਵੀਰੇ ਬਾਪੂ ਢਿੱਲਾ ਵਾ ਤੇ ਹਸਪੀਟਲ ਆਓ, ਆਪਾਂ ਚੱਲੀਏ ਉੱਥੇ।
ਪਰ ਭਾਜੀ ਹੁਣ ਮੇਰੇ ਵੀ ਹੁਣ ਅਕਸਰ ਮੈਂ ਵੀ ਉਦੋਂ ਦਾ ਭਾਜੀ ਮੈਂ ਟੈਨਸ਼ਨ ਲੈ ਕੇ ਮੈਂ ਆਪ ਬਿਮਾਰ ਪਿਆ ਕਿ ਭਾਜੀ ਵੇਖੋ, ਜਦੋਂ ਬੰਦਾ ਜਦੋਂ ਸੁੱਚਾ ਹੋਵੇ ਨਾ ਕਿ ਆਪ ਜਿਹਨੇ ਸਾਂਭਿਆ ਹੋਵੇ ਜਿਹਨੇ, ਹੁਣ ਤੁਸੀਂ ਸਾਂਭਿਆ, ਤੁਸੀਂ ਮੈਨੂੰ ਦੱਸੋ ਤੁਸੀਂ ਰਾਤ ਕਿੱਦਾਂ ਕੱਢਦੇ ਸੀ ਬਾਪੂ ਨੂੰ?
ਬਹੁਤ ਔਖਾ ਸੀਗਾ, 10-10, 15-15 ਮਿੰਟ ਹੀ ਬਾਪੂ ਨੂੰ ਥੱਲਣਾ ਪੈਂਦਾ ਸੀ।
10 ਦਿਨ ਤੁਸੀਂ ਕਿੰਨੇ ਔਖਾ ਕੱਢੇ ਤੇ ਮੈਂ ਕਿੱਦਾਂ ਕੱਢੇ 2.5 ਸਾਲ।
ਪਰ ਉਹ ਵੱਖਰੀ ਗੱਲ ਆ। ਚੱਲ ਯਾਰ, ਹੁਣ ਮੈਂ ਤੈਨੂੰ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਮਰੇ ਦੀ ਹੁਣ ਮੈਂ ਮੜੀ ਨਹੀਂ ਫੋਲਣਾ ਚਾਹੁੰਦਾ, ਠੀਕ ਹੈ। ਹੁਣ ਤੁਸੀਂ ਮੇਰੇ ਵੀਰ ਇਹਦਾ ਵਿਚਾਰੇ ਦਾ ਕਰੋ ਹੱਲ ਹੁਣ, ਠੀਕ ਆ। ਸਾਨੂੰ ਦਿਓ ਮਾਫੀ, ਠੀਕ ਹੈ ਜੀ। ਚਲੋ ਜਿੰਨਾ ਅਸੀਂ ਕਰ ਸਕਦੇ ਅਸੀਂ ਕਰਤਾ, ਠੀਕ ਹੈ ਜੀ।
ਸੇਵਾ ਅਸੀਂ
ਹਾਂ, ਠੀਕ ਹੈ ਜੀ, ਹਾਂ, ਕਿਉਂਕਿ ਹੁਣ ਮੈਂ ਮਰੇ ਤੇ ਮੈਂ ਲੜਨਾ ਨਹੀਂ ਚਾਹੁੰਦਾ, ਹਨਾ। ਇਹ ਹਾਂ, ਤੇ ਤੁਸੀਂ ਮੇਰਾ ਵੀਰ ਇਹਦਾ ਕਰੋ ਕਿਰਿਆ ਕਰਮ। ਜੇਕਰ ਮੇਰੇ ਹੈਲਪ ਦੀ, ਮੇਰੇ ਸਾਥ ਦੀ ਲੋੜ ਪਈ ਕਿਸੇ ਬੰਨਿਓ, ਦੱਸ ਦਿਓ, ਠੀਕ, ਕੋਈ ਗੱਲ ਨਹੀਂ, ਹਨਾ। ਹਾਂ।
ਹੁਣ ਮੈਂ ਭਾਈ ਤੁਹਾਨੂੰ ਦਿਨੇ ਸਾਰੀ ਗੱਲ ਦੱਸ ਦਿੱਤੀ ਭਾਈ ਕਿ ਆਹ ਚੱਕਰ ਆ। ਕਿਉਂਕਿ ਭਾਈ ਮੈਂ ਤੇ ਉਦੋਂ ਦਾ ਬਿਮਾਰ ਆ, ਕਿਉਂਕਿ ਕੰਮ ਤੁਹਾਨੂੰ ਪਤਾ ਮੈਂ ਫਿਲਹਾਲ ਤੇ ਭਰਾ ਮੇਰੇ ਨੇ ਚਲੋ ਮੈਨੂੰ ਚਲੋ ਉਦੋਂ ਦਾ ਜੇ ਮੈਂ
ਨਹੀਂ, ਜੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਪਹਿਲਾਂ ਮੈਨੂੰ ਅੱਜ ਦਾ ਕਿਹਾ ਸੀ ਵੀ ਅੱਜ ਮੈਂ ਪਹੁੰਚ ਜਾਊਂਗਾ 8 ਵਜੇ। ਫਿਰ ਆਏ ਕੀ ਗੱਲ ਬਣੀ, ਤੁਸੀਂ ਫੇਰ ਫੋਨ ਲਾ ਕੇ
ਭਾਜੀ ਮੈਂ ਆਪ ਵੇਖੋ ਮੇਰਾ ਅਜੇ ਵੀ
ਠੀਕ, ਤੁਸੀਂ ਕਿਹਾ ਸੀ ਵੀਰੇ ਮੈਨੂੰ ਕੋਈ ਕੰਮ ਵਾ ਤੇ ਮੈਨੂੰ ਕੰਮ ਕੱਢ ਲੈਣ ਦਿਓ ਪਹਿਲਾਂ, ਤੇ ਮੇਰੇ ਫੋਨ ਤੇ ਗੱਲ ਹੋਈ ਸੀ।
ਗੱਲ ਹੋਈ ਤੁਹਾਡੇ ਮੇਰੇ ਸਾਹਮਣੇ ਗੱਲ ਹੋਈ।
ਹਾਂਜੀ।
ਤੈਨੂੰ ਕਿਹਾ ਜਾਂਦੇ ਆ।
ਹਾਂਜੀ।
ਥੋੜ੍ਹੀ ਬਹੁਤੀ ਪ੍ਰੋਬਲਮ ਪੈ ਗਈ, ਨਹੀਂ ਆ ਗਿਆ, ਪਰ ਆਏ ਜ਼ਰੂਰ ਆ। ਪਰ ਕਿਉਂਕਿ ਤੁਹਾਨੂੰ ਪਤਾ ਪਾਪਾ ਨੇ ਤਾਂ ਕਿਹਾ ਵੀ ਉਹ ਆ ਮੇਰੇ ਕੁਛ ਨਹੀਂ ਲੱਗਦੇ, ਪਰ ਅਸੀਂ ਫਿਰ ਵੀ ਕਹਿੰਦੇ।
ਚਲੋ ਕੋਈ ਗੱਲ ਨਹੀਂ, ਹੁਣ ਸਾਨੂੰ ਦਿਓ ਮੇਰੇ ਵੀਰ ਛੁੱਟੀ, ਠੀਕ ਹੈ ਜੀ? ਹਾਂ।
ਬਹੁਤ ਤੁਹਾਡਾ ਧੰਨਵਾਦ।
ਚਲੋ, ਵਾਹਿਗੁਰੂ ਮਿਹਰ ਕਰੇ। ਧੰਨ ਗੁਰੂ ਰਾਮਦਾਸ। ਚੰਗਾ ਮਾਤਾ ਜੀ, ਦਿਓ ਮੈਨੂੰ ਮਾਫੀ ਦਿਓ। ਚੰਗਾ ਮਾਤਾ ਜੀ। ਚੰਗਾ ਭੈਣੇ, ਗਲਤੀ ਸ਼ਲਤੀ ਕਰਿਓ ਮਾਫ, ਠੀਕ ਹੈ ਜੀ। ਆਪਣੇ ਵੱਲੋਂ ਤੇ ਕੋਸ਼ਿਸ਼ ਇਹੋ ਹੀ ਵੀ ਇਹਦਾ ਵਿਚਾਰੇ ਦੀ ਚਲੋ ਸੋਭਾ ਹੀ ਮਿਲੇ, ਹਨਾ।
ਆਪ ਤੇ ਸੋਭਾ ਨੂੰ ਖੜਿਆ ਸੀ, ਫਿਰ ਇਹਦੀ ਘਟੀ ਦਾ ਨਹੀਂ ਸੀ ਨਾ ਪਤਾ ਆਪਾਂ ਨੂੰ ਵੀ ਘਟ ਜਾਣੀ। ਇਹਦਾ ਜਿੰਨਾ ਕਰ ਚੱਲ ਸੀ।
ਬੜਾ ਹੀ ਤੰਗ ਰਿਹਾ ਵਿਚਾਰਾ, ਬੜਾ ਹੀ ਤੰਗ, ਬਹੁਤ ਜ਼ਿਆਦਾ। ਮੈਨੂੰ ਬਾਪੂ ਨੂੰ ਤੜਫਦਾ ਵੇਖ ਕੇ ਨਾ ਮੈਨੂੰ ਜੀ ਕੁਛ ਹੁੰਦਾ ਸੀ ਵੀ ਜਾਂ ਇਹਨਾਂ ਨੂੰ ਮੈਂ ਮਾਰਦਾ ਜਾਂ ਮੈਂ ਆਪ ਮਰ ਜਾਂ। ਇੰਨਾ ਤੜਫਦਾ ਸੀਗਾ। ਠੀਕ ਹੈ ਜੀ। ਆਵਾਜ਼ ਵੀ ਨਾ ਭੈਣੇ ਐਂ ਕੰਨ ਲਾ ਕੇ ਨਾ, ਐਂ ਕੰਨ ਲਾ ਕੇ, ਫੇਰ ਆਵਾਜ਼ ਉਹਦੀ ਸੁਣਦੀ, ਪਤਾ ਲੱਗਦਾ ਸੀ ਬਾਪੂ ਕੀ ਆਂਹਦਾ। ਪਰਸੋਂ ਮੈਂ ਹਸਪੀਟਲ ਗਿਆ, ਮਾਈ ਮੇਰੀ ਗੱਲ ਸੁਣਿਓ, ਪਰਸੋਂ ਮੈਂ ਹਸਪੀਟਲ ਗਿਆ, ਡਾਕਟਰ ਕਹਿੰਦਾ ਵੀ ਇਹਦਾ ਨਾਂ ਕੀ ਆ? ਹੁਣ ਮੈਨੂੰ ਨਾਂ ਦਾ ਨਹੀਂ ਸੀ ਪਤਾ। ਆ ਭਾਜੀ ਗੱਲ ਸੁਣਿਓ, ਪਰਸੋਂ ਮੈਂ ਜਦੋਂ ਰਾਤ ਹਸਪੀਟਲ ਗਿਆ ਨਾ, ਜਦੋਂ ਮੈਂ ਪਰਚੀ ਕਟਾਈ ਦੀ 10 ਰੁਪਏ ਵਾਲੀ, ਮੈਂ ਐਮਰਜੈਂਸੀ ਪਰਚੀ ਕਟਾਉਣ ਗਿਆ ਤੇ ਮੈਨੂੰ ਡਾਕਟਰ ਕਹਿੰਦਾ ਇਹਦਾ ਨਾਂ ਕੀ ਆ? ਹੁਣ ਮੈਨੂੰ ਨਾਂ ਦਾ ਪਤਾ ਹੁੰਦਾ ਤੇ ਠੀਕ ਹੈ ਜੀ, ਮੈਂ ਤੇ ਬਾਪੂ ਬਾਪੂ ਕਹਿਣ ਡਿਆ ਉਦਣ ਦਾ। ਮੈਂ ਬਾਪੂ ਦੇ ਕੋਲ ਆਇਆ, ਮੈਂ, "ਬਾਪੂ ਤੇਰਾ ਨਾਂ ਕੀ ਆ?" ਤੇ ਕੰਨ ਲਾ ਕੇ ਨਾ, ਮੂੰਹ ਨਾਲ ਕੰਨ ਲਾ ਕੇ, ਫੇਰ ਇਹਨੇ ਦੱਸਿਆ ਮੇਰਾ ਨਾਂ ਸੁਖਵਿੰਦਰ ਸਿੰਘ ਆ। ਠੀਕ ਹੈ ਜੀ। ਉਹ 10 ਮਿੰਟ ਮੇਰੇ ਤੋਂ ਇਹਦਾ ਨਾਂ ਹੀ ਨਹੀਂ ਸੁਣਿਆ ਗਿਆ। ਠੀਕ ਹੈ ਜੀ। ਨਾਂ ਦੱਸਿਆ, ਫੇਰ ਜਾ ਕੇ ਇਹਦਾ ਗਿਆ।
ਚੰਗਾ ਜੀ।
ਇਹਨੇ ਸੰਭਾਲ ਲੈਣਾ।
ਚੰਗਾ ਵੀਰਿਆ।
ਬਾਕੀ ਅੰਤ ਸਮਾਂ ਵੀ ਜਦੋਂ ਜਿੰਨੇ ਉਹਦੇ
ਚੰਗਾ, ਵਾਹਿਗੁਰੂ ਜੀ।
ਇਹ ਸਿਰਫ ਸਾਡੇ ਸਿਰਫ ਸ਼ਰੀਕੇ ਨੇ, ਸਿਰਫ ਸਾਜ਼ਿਸ਼ ਖੇਡੀ।
ਜਿੰਨੇ ਸਵਾਸ ਲਿਖੇ ਸੀ ਮਾਲਕ ਵੱਲੋਂ, ਓਨੇ ਹੀ ਭੋਗਣੇ ਸੀ ਉਹਨੇ।
ਆ ਜਾ। ਚੰਗਾ, ਵਾਹਿਗੁਰੂ ਜੀ।
ਇਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਉੱਥੋਂ ਠੀਕ ਹੋ ਕੇ ਆ ਜਾਣਾ ਸਾਡੇ ਸ਼ਰੀਕੇ ਨੇ। ਤੇ ਪੁੱਛ ਲਓ ਭਾਈ, ਮੈਂ ਤੁਹਾਡੇ ਨਾਲ ਆਪ ਆਇਆ ਨਾ ਕਿ ਮੈਂ ਆਊਂਗਾ, ਬਟ ਭਾਈ ਹੁਣ ਕੋਈ ਕੰਡੀਸ਼ਨ ਮੇਰੀ ਵੀ ਹੁਣ ਇਦਾਂ ਦੀ, ਕਿਉਂਕਿ ਮੈਂ ਵੀ ਇਕੱਲਾ ਕਰਾ ਹੈਗਾ। ਮੇਰਾ ਭਰਾ ਮੈਨੂੰ ਬਿਮਾਰ ਨੂੰ ਵੇਖ ਕੇ ਲੈ ਗਿਆ ਇੱਥੋਂ ਕਿ ਇਹ ਸਾਰੇ ਆਣ ਗਲ ਪੈਂਦੇ ਤੇ ਮੈਂ ਇਹਨੂੰ ਲੈ ਕੇ
ਮੈਂ ਤੇਰੇ ਨਾਲ ਸਹਿਮਤ ਆ ਵੀਰ, ਤੇਰੇ ਨਾਲ ਸਹਿਮਤ ਆ, ਹਨਾ। ਕੰਡੀਸ਼ਨ ਬਾਪੂ ਦੇ ਨਾਲ ਤੇ ਖਲੋ ਹੀ ਸਕਦਾ ਸੀ ਉਦੋਂ, ਉਸ ਟਾਈਮ ਬਿਮਾਰ ਤੇ ਜਾ ਹੀ ਸਕਦਾ ਨਾਲ।
ਭਾਜੀ, ਬਿਮਾਰ ਤੇ ਹੁਣ ਮੈਂ
ਮੈਨੂੰ ਤੇਰੇ ਤੇ ਹੁਣ ਕੋਈ ਗਿਲਾ ਨਹੀਂ ਸੀਗਾ। ਚਲੋ ਤੂੰ ਫੋਨ ਵੀ ਲਾਇਆ, ਮੈਨੂੰ ਇਹ ਸੀਗਾ ਕਿ ਕੋਈ ਸੰਭਾਲਣ ਵਾਲਾ ਹੀ ਬਾਪੂ ਦਾ ਕੋਈ ਘਰੋਂ ਆ ਜੇ ਨਾ।
ਤੁਹਾਡਾ ਫੋਨ ਹੀ ਨਾ ਚੁੱਕਦਾ। ਮੈਂ ਤੁਹਾਡਾ ਫੋਨ ਚੁੱਕ ਕੇ ਕਿੰਨੀ ਵਾਰ, ਮੈਂ ਭਾਈ ਨੂੰ ਪਤਾ ਨਹੀਂ ਕਿੰਨੀ ਵਾਰ ਫੋਨ ਲਾਇਆ, ਉਹ ਕਹਿੰਦੇ ਬਾਬਾ ਜੀ ਨੇ ਮਨਾ ਕੀਤਾ ਸੀ, ਗੱਲ ਹੀ ਨਹੀਂ ਕਰਾਉਣੀ।
ਉਹ ਜਿੰਨਾ ਪਤਾ ਕੀ ਆ, ਮੇਰੇ ਟੀਮ ਮੈਂਬਰ ਜਿੰਨਾ ਚਿਰ ਮੈਂ ਨਾ ਕਹਾਂ ਕਿ ਗੱਲ ਨਹੀਂ ਕਰਾ ਸਕਦੇ। ਮੇਰਾ ਜਦੋਂ ਨੰਬਰ ਹੈਗਾ, ਠੀਕ ਹੈ ਜੀ।
ਭਾਜੀ, ਤੁਹਾਡਾ ਫੋਨ ਵੀ ਲਾਇਆ ਸੀ, ਤੁਹਾਡੇ ਫੋਨ ਤੇ ਕਿਸੇ ਨੇ ਫੋਨ ਹੀ ਨਹੀਂ ਚੁੱਕਿਆ।
ਬਾਅਦ 'ਚ ਕਈ ਵਾਰੀ ਫੋਨ ਜ਼ਿਆਦਾ ਹੁੰਦਾ, ਬਾਅਦ 'ਚ ਮੈਂ ਖੁਦ ਫੋਨ ਲਾਇਆ ਪਰਸੋਂ ਤੈਨੂੰ।
ਹਾਂਜੀ, ਬਾਅਦ ਚੋਂ ਤੁਸੀਂ ਮੈਨੂੰ ਫੋਨ ਲਾਇਆ ਉਸ ਤੋਂ ਬਾਅਦ।
ਹਾਂ, ਹਾਂਜੀ ਮਾਤਾ ਜੀ।
ਚਾਰ ਪੰਜ ਵਾਰੀ ਵੀਰੇ ਫੋਨ ਲਵਾਏ, ਮੈਂ ਆਪ ਲਵਾਇਆ, ਮੈਂ ਕਿਹਾ ਗੱਲ ਕਰਦੇ ਆਂ।
ਹਾਂ।
ਅਕਸਰ ਮੇਰੀ
ਮਾਤਾ, ਕਈ ਵਾਰੀ ਹੋ ਜਾਂਦਾ, ਪਰਸੋਂ ਮੈਂ ਖੁਦ ਫੋਨ ਲਾ ਕੇ ਵੀਰ ਨੂੰ ਦੱਸਿਆ ਸੀਗਾ।
ਆਂਦਰਾਂ ਹੁੰਦੀਆਂ ਤੜਫਦੀਆਂ ਭੱਜਦੀਆਂ ਵਾ।
ਕੱਲ੍ਹ ਸਾਨੂੰ ਚਾਰ
ਮੈਨੂੰ ਤੇ ਇਹੋ ਹੀ ਆ ਕਿ ਉਹ ਤੇ ਠੀਕ ਆ, ਮੈਨੂੰ ਕਹਿੰਦੇ ਠੀਕ ਹੋ ਕੇ ਉੱਥੇ ਆ ਜਾਣਾ।
ਉਹ ਤੇ ਜੇ ਤੂੰ ਜਾਣਾ ਵੀ ਤੇ ਕਹਿ ਦੇਣੋ ਨਾ ਤੇ ਤੈਨੂੰ ਲੈ ਜਾਂਦੇ, ਨਾਲ ਲੈ ਜਾਂਦੇ ਮੈਨੂੰ।
ਕੱਲ੍ਹ ਮਾਤਾ ਮੈਂ 11 ਵਜੇ ਫੋਨ ਲਾਇਆ ਵੀਰ ਨੂੰ। ਕਿੰਨੇ ਵਜੇ?
ਹਾਂਜੀ, ਹਾਂਜੀ।
ਪਰਸੋਂ, ਪਰਸੋਂ।
ਮੈਨੂੰ ਇੰਨੀ ਗੱਲ ਹੀ ਕਹਿ ਦਿੰਦੇ ਨਾ ਕਿ ਤੂੰ ਨਾਲ ਚੱਲ ਚੱਲ, ਬਾਪੂ ਆਪਣੇ ਆਪੇ ਸਾਂਭ ਲਈ ਉੱਥੇ। ਤੇ ਮੈਂ ਭਾਜੀ ਮੈਂ ਕਦੀ ਨਾ ਨਹੀਂ ਕਰਨੀ।
ਲੈਣ ਗਿਆ ਸੀ ਇਹਦਾ ਪਾਪਾ ਲੈ ਕੇ ਵੀ ਮੈਂ ਬੁਖਾਰ ਬੜਾ।
ਜੋ ਪਰਮਾਤਮਾ ਹੋਈ ਆ, ਚਲੋ ਹੁਣ ਇਹ ਆ ਵੀ ਇਹ ਗੱਲਾਂ ਕੀਤਿਆਂ ਕੋਈ ਫਾਇਦਾ ਨਹੀਂ ਹੁਣ।
ਚਲੋ ਕੋਈ ਗੱਲ ਨਹੀਂ।
ਹੁਣ ਤੇ ਇਹ ਆ ਵੀ ਇਹਦਾ
ਹੁਣ ਮੇਰਾ ਵੀਰ ਇਹਦਾ ਹਨਾ ਹੱਲ ਕਰ।
ਮੈਂ ਭਾਜੀ ਬਿਨਾਂ ਜਨਾਨੀ ਤੋਂ ਕਿੱਦਾਂ ਇੱਥੇ ਘਰੇ ਮੈਂ ਆਪ ਰੋਟੀਆਂ ਪਕਾ ਪਕਾ, ਮੇਰੇ ਤਾਈ ਮੇਰੀ ਨੇ ਬਾਹਰ ਨਿਕਲ ਕੇ ਸੜਕ ਤੇ ਰੌਲਾ ਪਾਇਆ ਸੀ ਕਿ ਰੋਟੀਆਂ ਲੈਣ ਸਾਡੇ ਘਰ ਰੋਜ਼ ਆ ਜਾਂਦੇ ਆ।
ਚਲੋ ਕੋਈ ਨਹੀਂ, ਹੁਣ ਇਹ ਵਕਤ ਨਹੀਂ ਗਾ ਗੱਲਾਂ ਕਰਨ ਦਾ।
ਐਨੇ ਐਨੇ ਵਿਚਾਰਾ ਕਿਤੇ ਡਾਇਪਰ।
ਚੱਲੀਏ ਵੀਰ ਜੀ।
ਚਲੋ ਚੰਗਾ ਜੀ।
ਸ਼ੁਕਰ ਰੱਬ ਦਾ ਭਰਾ ਨੂੰ।
ਫਿਰ ਵੀ ਵੀਰ ਜੀ ਤੁਹਾਡੀ ਬੜੀ ਮਿਹਰਬਾਨੀ।
ਨਹੀਂ ਭਰਾ, ਕੋਈ ਨਹੀਂ।
ਕਿ ਤੁਸੀਂ ਵੀਰ ਬੜੀ ਸੇਵਾ ਕੀਤੀ ਭਰਾ।
ਧੰਨਵਾਦ।
ਮੈਂ ਤੁਹਾਡੀ ਅੱਗੇ ਵੀਡੀਓ ਵੇਖਦਾ ਪਿਆ ਸੀ, ਤੁਸੀਂ ਬਹੁਤ ਜ਼ਿਆਦਾ ਵਧੀਆ ਸੇਵਾ ਕਰਦੇ ਜੋ। ਬਾਈ ਕੋਈ ਨਹੀਂ, ਮੈਂ ਪਹੁੰਚੂੰਗਾ ਤੁਹਾਡੇ ਕੋਲ ਇੱਕ ਵਾਰ ਉੱਥੇ।
ਕੋਈ ਗੱਲ ਨਹੀਂ ਭਰਾ।
ਆ ਕੇ ਆਪਾਂ ਚਲੋ ਆਪਣਾ ਬਾਪੂ ਤੇ ਆਪਣੇ ਕੋਲ ਨਹੀਂ ਸਾਂਭੇਗਾ, ਤੁਹਾਡੇ ਨਾਲ ਚਲੋ ਹੋਰ ਕਿਸੇ ਦੀ ਸੇਵਾ ਜ਼ਰੂਰ ਨਾਲ ਕਰਾਵਾਂਗੇ ਆਣ ਕੇ।
ਜੀ ਆਇਆਂ ਨੂੰ। ਵਾਹਿਗੁਰੂ।
ਮੈਂ ਅੱਗੇ ਵੇਖਣ ਡਿਆ ਜਿਹੜੀ ਤੁਸੀਂ ਕੁੜੀ ਦੀ ਜਿਹੜੀ ਪਾਈ ਵੀਡੀਓ ਉਦਣ, ਜਿਹੜੀ ਕੁੜੀ ਛਡਾਈ ਆ।
ਹਾਂਜੀ।
ਹਾਂਜੀ।
ਇਹਨਾਂ ਦਾ
ਬੜੀ ਵਧੀਆ ਵੀਰ, ਤੁਹਾਡੀ ਬਹੁਤ ਸੇਵਾ ਵਧੀਆ ਮਹਾਰਾਜ ਨੇ ਤੁਹਾਨੂੰ ਲਾਈ, ਚਲੋ ਬਹੁਤ ਵਧੀਆ ਤੁਸੀਂ ਨਿਭਾਉਂਦੇ ਜੇ।
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਾਹਿਗੁਰੂ। ਅਸਲ 'ਚ ਨਾ ਵੀਰੇ, ਤੂੰ ਮੇਰਾ ਕੋਈ ਦੁਸ਼ਮਣ ਨਹੀਂ ਹੈਗਾ।
ਨਹੀਂ ਵੀਰ ਜੀ, ਮੈਂ ਤੁਹਾਡੇ ਨੂੰ
ਮੈਂ ਕਿਹੜਾ ਕਦੀ ਤੈਨੂੰ ਮਿਲਿਆ ਅੱਜ ਤਾਈਂ ਕਿ ਮੈਂ ਇਹਨੂੰ ਆਖਾਂ ਕਿ ਯਾਰ ਮੈਂ ਐਸੇ ਬੰਦੇ ਨਾਲ, ਮੈਨੂੰ ਤੇ ਤੇਰਾ ਨਾਂ ਵੀ ਹੁਣ ਪਤਾ ਲੱਗਾ ਤੇਰਾ ਨਾਂ ਵਾ। ਪਰ ਜਦੋਂ ਬਾਪੂ ਉੱਥੇ ਤੜਫਦਾ ਸੀ ਨਾ, ਤੇ ਮੈਨੂੰ ਬੜਾ ਹੋਰ ਤਰ੍ਹਾਂ
ਵੀਰ ਜੀ, ਤੁਸੀਂ ਜਾਂਦੀ ਵਾਰ ਝਬਾਲ ਜਿੰਨੇ ਰੇਹੜੀ ਵਾਲੇ ਨਾ, ਸਾਰਿਆਂ ਨੂੰ ਪੁੱਛ ਸਕਦੇ ਜੀ।
ਹਾਂਜੀ।
ਕਿ ਕਿਸ ਤਰ੍ਹਾਂ ਮੈਂ ਕਰਦਾ ਰਿਹਾ।
ਕਿਉਂਕਿ ਪਿੰਡ ਵਾਲੇ ਤੇ ਮੰਨ ਲਓ ਚਲੋ ਇੱਕ ਦੂਜੇ ਚੁੱਕਣਾ ਪਿੱਛੇ ਲੱਗ ਜਾਣਗੇ, ਬਾਹਰ ਜਿਨ੍ਹਾਂ ਜਿਨ੍ਹਾਂ ਖਾਣੇ ਖੜਦਾ ਨਾ, ਉਹ ਤੇ ਨਹੀਂ ਲੱਗਣਗੇ ਨਾ। ਤੁਸੀਂ ਉੱਥੇ ਪਤਾ ਕਰ ਸਕਦੇ ਜੇ।
ਇਲਾਜ ਤੇ ਬਥੇਰਾ ਕਰਾਇਆ ਵਿਚਾਰੇ ਨੇ, ਆਪ ਨਹਾਉਂਦਾ ਰਿਹਾ, ਸਾਨੂੰ ਪਤਾ ਹੀ ਲੱਗੇ।
ਚਲੋ, ਵਾਹਿਗੁਰੂ ਮਿਹਰ ਕਰੇ। ਚੰਗਾ ਜੀ। ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਮਿਹਰ ਕਰੇ। ਆ ਜਾ, ਬਹਿ ਜਾ।